Yoga ਐਕਚੁਅਲੀ ਹੈ ਕੀ ਹੈ ਯੋਗਾ?
ਹਰ ਕਿਸੇ ਇਨਸਾਨ ਦੀ ਬੋਡੀ ਅਲੱਗ ਹੈ।
ਘਰੋਂ ਕੋਈ ਰੋਕ ਟੋਕ ਹੋਈ ਜਦੋਂ ਤੁਸੀਂ ਕਿੱਦਾਂ ਸੰਘਰਸ਼ ਕੀਤਾ ਘਰੋਂ? ਇੱਕ ਕੁਐਸਚਨ ਹੋਰ ਹੈ ਮੇਰੇ ਮਾਈਂਡ 'ਚ ਆ ਰਿਹਾ, ਕਿ ਘਰੋਂ ਬਾਹਰ ਨਹੀਂ ਨਿਕਲਣਾ, ਕਿੱਦਾਂ ਕਿੱਦਾਂ ਤੁਹਾਨੂੰ ਮਿਲ ਰਿਹਾ ਰਿਸਪੌਂਸ, ਕਿੱਦਾਂ ਮਿਲ ਰਿਹਾ?
ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਸਕਦੀ ਹੈ।
ਉਹ ਗਲਾ ਵੀ ਸੁੱਕ ਗਿਆ ਮੇਰਾ, ਪਾਣੀ ਲਿਆਈ ਮਾੜਾ ਜਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ Nav Kashyap, ਚੈਨਲ ਦਾ ਨਾਮ ਹੈ Nav Captures। ਤੇ ਥੰਬਨੇਲ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਹੈ, ਮੈਂ ਕਿਸ ਟੌਪਿਕ ਤੇ ਗੱਲ ਕਰਨ ਆਇਆ, ਕਿਹਦੇ ਵਾਸਤੇ ਆਇਆ, ਤੇ ਕੀ ਤੁਸੀਂ ਦੇਖ ਹੀ ਲਿਆ, ਉਹ ਟ੍ਰੇਲਰ ਵਿੱਚ ਵੀ ਦੇਖ ਲਿਆ ਹੋਣਾ। ਤੇ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਸਿੱਧਾ ਟੌਪਿਕ ਤੇ ਆਉਣਾ ਵਾਂ ਕਿ anu yoga ਸੈਂਟਰ ਦੇ ਓਨਰ ਅਨੂ, ਮਿਸ ਅਨੂ ਨੂੰ ਅਸੀਂ ਅੱਜ ਇੰਟਰੋਡਿਊਸ ਤੁਹਾਨੂੰ ਕਰਾਵਾਂਗੇ। ਇੰਟਰੋਡਿਊਸ ਕਰਾਉਣ ਦੀ ਵੈਸੇ ਲੋੜ ਨਹੀਂ ਹੈਗੀ, ਪਤਾ ਤੇ ਹੋਣਾ ਹੀ ਵੈਸੇ begowal ਦੇ ਵਾਸੀਆਂ ਨੂੰ, ਬਾਹਰਲਿਆਂ ਨੂੰ ਨਹੀਂ ਪਤਾ ਤੇ ਉਹਨਾਂ ਨੂੰ ਮੈਂ ਦੱਸ ਦੇਵਾਂ, anu yoga ਸੈਂਟਰ ਉਹਨੇ ਆਪਣਾ ਯੋਗਾ ਸੈਂਟਰ ਖੋਲ੍ਹਿਆ ਹੈ begowal ਦੇ ਵਿੱਚ, ਟਾਂਡਾ ਰੋਡ ਤੇ ਪੈਂਦਾ ਵਾ ਤੇ ਮੂਨ ਆਈਲੈਟ ਸੈਂਟਰ ਦੇ ਬਿਲਕੁਲ ਨਾਲ ਹੈ। ਤੇ ਹੁਣ ਅਸੀਂ ਸਿੱਧਾ ਪੁਆਇੰਟ ਤੇ ਆਉਂਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ?
ਫੈਮਿਲੀ ਪਰਿਵਾਰ ਠੀਕ ਠਾਕ?
ਹਾਂਜੀ, ਬਿਲਕੁਲ ਵਧੀਆ, ਤੁਸੀਂ ਸੁਣਾਓ?
ਹਾਂਜੀ ਜੀ, ਅਸੀਂ ਸਭ ਤੋਂ ਪਹਿਲਾਂ ਤੇ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਜਿਹੜਾ ਯੋਗਾ ਸੈਂਟਰ ਖੋਲ੍ਹਿਆ ਹੈ।
ਹਾਂਜੀ।
ਤੇ ਦੂਜੀ ਗੱਲ ਇਹ ਹੈ ਤੇ ਤੁਸੀਂ ਆਪ ਖੁਦ ਦੱਸੋ ਸਾਡੇ ਆਡੀਅੰਸ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੇਰਾ ਨਾਮ ਹੈ ਮਿਸ ਅਨੂ ਤੇ ਮੈਂ begowal ਤੋਂ ਹਾਂ ਤੇ I am professional international certified yoga teacher and I have done M in yoga and 200 hours international certified course from RFM Academy from Delhi.
Okay,
So ਅੱਜ ਭਾਜੀ ਮੇਰੇ ਕੋਲ ਆਏ ਆ ਇੰਟਰੋਡਕਸ਼ਨ ਲਈ ਤੇ ਬਹੁਤ ਵਧੀਆ ਲੱਗਾ।
Thank you ਭੈਣ ਜੀ। ਜੀ ਭੈਣ ਜੀ, ਹੁਣ ਅਸੀਂ ਜਿਹੜੇ ਮੇਨ ਮੁੱਦੇ ਤੇ ਆਪਾਂ ਗੱਲ ਕਰਨ ਆਏ ਹਾਂ ਅੱਜ, ਤੇ ਉਹ ਹੈਗਾ ਯੋਗਾ।
ਹਾਂਜੀ।
ਯੋਗਾ ਬਾਰੇ ਕੁਝ ਦੱਸੋ, ਯੋਗਾ ਐਕਚੁਅਲੀ ਹੈ ਕੀ ਹੈ ਯੋਗਾ?
ਭਾਜੀ, yoga actually, yoga is a practice of mind, breath and body like, ਠੀਕ ਹੈ।
ਓਕੇ,
ਯੋਗਾ ਇੱਕ ਪ੍ਰੈਕਟਿਸ ਹੈ ਤੁਹਾਡੀ ਸਾਹ ਦੀ, ਸਰੀਰ ਦੀ ਤੇ ਬੋਡੀ ਦੀ ਮੂਵਮੈਂਟ ਕਿੱਦਾਂ ਹੋ ਰਹੀ ਹੈ, ਉਹ ਪ੍ਰੈਕਟਿਸ ਹੈ।
ਹਾਂਜੀ ਹਾਂਜੀ ਹਾਂਜੀ।
ਮੋਸਟ ਆਫ ਲੋਕਾਂ ਨੂੰ ਇਹ ਲੱਗਦਾ ਕਿ ਯੋਗਾ ਦਾ ਕੋਈ ਰੋਲ ਹੀ ਨਹੀਂ ਹੈ, ਕੋਈ ਫਾਇਦਾ ਨਹੀਂ ਹੈਗਾ।
ਪੰਜਾਬੀ ਵਿੱਚ ਜੇ ਕਹੀਏ ਆਪਾਂ, ਟੂ ਬੀ ਫਰੈਂਕਲੀ, ਇਹ ਪੰਜਾਬੀ ਸਿੱਧੀਆਂ ਗੱਲਾਂ ਕਿ ਯੋਗਾ ਹੀ ਜਿਹੜੇ ਆਸਨ ਵਗੈਰਾ ਕਰਦੇ ਆ ਜਸਟ, ਉਹਨਾਂ ਹੋਰ ਕਿਸੇ ਚੀਜ਼ ਨਾਲ ਮੈਟਰ ਨਹੀਂ ਹੈਗਾ, ਬਸ ਇਹੀ ਲੋਕੀ ਦੇਖਦੇ ਨੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ। ਪਰ ਨਹੀਂ, ਯੋਗਾ ਦੇ ਬਹੁਤ ਸਾਰੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਹੈ ਨਾ?
ਪਰ ਜਿਹੜਾ
ਯੋਗਾ ਕਰਨ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟਸ ਮਿਲਦੇ ਨੇ।
ਫਾਇਦੇ ਮਤਲਬ ਕਿੱਦਾਂ, ਬੈਨੀਫਿਟਸ ਕਿਸ ਤਰ੍ਹਾਂ ਦੇ ਮਿਲਦੇ ਆ?
ਬੈਨੀਫਿਟਸ ਲਾਈਕ ਕਿ ਜਿੱਦਾਂ ਕਿ ਯੋਗਾ ਕਰਨਾ ਤੁਹਾਡੇ ਮਸਲ, ਇੱਕ ਤਾਂ ਮਸਲ ਸਟਰੈਂਥ ਇਨਕਰੀਜ਼ ਹੁੰਦੀ ਹੈ, ਸੈਕਿੰਡ ਵਨ ਫਲੈਕਸੀਬਿਲਿਟੀ ਇਨਕਰੀਜ਼ ਹੁੰਦੀ ਹੈ, ਥਰਡ ਵਨ ਕਿ ਤੁਹਾਨੂੰ ਲਾਈਫ ਬੈਲੈਂਸ ਕਰਨੀ ਆ ਜਾਂਦੀ ਹੈ, ਠੀਕ ਹੈ।
ਹਾਂ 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 ਹਾਂ, ਓਕੇ,
ਤੁਹਾਡੇ 'ਚ ਪੇਸ਼ੈਂਸ ਲੈਵਲ ਇਨਕਰੀਜ਼ ਹੋ ਜਾਂਦਾ ਹੈ, ਤੁਹਾਡੀ ਮੋਬਿਲਿਟੀ, ਤੁਹਾਡੀ ਹਰ ਇੱਕ ਮੂਵਮੈਂਟ ਜਿਹੜੀ ਬਾਡੀ ਦੀ ਚੇਂਜ ਹੋ ਜਾਂਦੀ ਹੈ।
ਹਾਂ ਹਾਂ ਹਾਂ,
ਲਾਈਕ ਤੁਸੀਂ ਆਪਣੇ ਆਪ ਨੂੰ ਬੋਡੀ ਨਾਲ ਕਨੈਕਟ ਕਰਦੇ ਹੋ, ਤੁਸੀਂ ਕਿੱਦਾਂ ਆਪਣੀ ਬੋਡੀ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ, ਉਹ Yoga ਦੇ ਥਰੂ ਤੁਸੀਂ ਆਪਣੇ ਆਪ ਨੂੰ ਕਰਦੇ ਹੋ।
ਓਕੇ। ਅੱਛਾ, ਇਹ Yoga ਮੈਂਟਲ ਨੂੰ ਵੀ ਕੋਈ ਮੈਂਟਲੀ ਇਫੈਕਟ ਵੀ ਪੈਂਦਾ ਹੈ Yoga ਨਾਲ?
ਹਾਂਜੀ। ਜੀ, ਬਿਲਕੁਲ ਬਿਲਕੁਲ, ਮੈਂਟਲੀ ਬਹੁਤ ਜ਼ਿਆਦਾ ਇਫੈਕਟ ਪੈਂਦਾ ਹੈ। ਲਾਈਕ ਜਦੋਂ ਅਸੀਂ ਪ੍ਰਾਣਾਯਾਮ ਕਰਦੇ ਹਾਂ, ਅਨੁਲੋਮ ਵਿਲੋਮ ਪ੍ਰੈਕਟਿਸ ਕਰਦੇ ਹਾਂ, ਭ੍ਰਾਮਰੀ ਕਰਦੇ ਹਾਂ, ਇਹ ਸਾਡੇ ਮਾਈਂਡ ਲਈ ਬਹੁਤ ਹੀ ਵਧੀਆ ਹੈ।
ਹੂੰ ਹੂੰ ਹੂੰ
ਇਹਨਾਂ ਸਾਡੇ ਸਟ੍ਰੈਸ, ਐਂਗਜ਼ਾਇਟੀ, ਕੋਈ ਵੀ ਸਾਡੇ ਦਿਮਾਗ 'ਚ ਡਿਪਰੈਸ਼ਨ ਹੈ, ਕੁਝ ਵੀ ਹੈ, ਅਗਰ ਅਸੀਂ ਡੇਲੀ 10 ਮਿੰਟ ਇਸ ਪ੍ਰਾਣਾਯਾਮ ਨੂੰ ਪ੍ਰੈਕਟਿਸ ਦਿੰਨੇ ਆ ਤੇ ਸਾਡੀ ਡੈਫੀਨੇਟਲੀ ਉਹ ਚੀਜ਼ ਰਿਮੂਵ ਹੋ ਜਾਂਦੀ ਹੈ ਤੇ ਸਾਡਾ ਮਾਈਂਡ ਜਿਹੜਾ ਹੈ ਪੋਜ਼ਿਟਿਵ ਹੋ ਜਾਂਦਾ ਹੈ, ਕਿਉਂਕਿ yoga is like energy, ਤੁਹਾਡੀ ਬੋਡੀ 'ਚ ਐਨਰਜੀ ਟ੍ਰਾਂਸਫਰ ਹੁੰਦੀ ਹੈ।
ਹੂੰ। ਹਾਂ ਹਾਂ ਹਾਂ, ਹੋ ਜਾਂਦੀ ਹੈ। energy, ਹਾਂ ਬਿਲਕੁਲ। ਤੇ ਤੁਸੀਂ ਮਤਲਬ ਕਿ Yoga ਵੱਲ ਕਿੱਦਾਂ ਆਏ? ਮਤਲਬ ਪਹਿਲਾਂ ਕੀ ਕਰਦੇ ਸੀ, ਉਸ ਤੋਂ ਬਾਅਦ Yoga ਸਿੱਧਾ Yoga ਸ਼ੁਰੂ ਕੀਤਾ ਸੀ ਜਾਂ ਫਿਰ Yoga ਦੀ ਕੋਈ ਟ੍ਰੇਨਿੰਗ ਲਈ ਜਾਂ ਸਟਾਰਟਿੰਗ 'ਚ ਕੁਝ ਅਲੱਗ ਕਰਦੇ ਸੀ?
ਨਹੀਂ। ਨਹੀਂ, ਸਟਾਰਟਿੰਗ 'ਚ ਐਕਚੁਅਲੀ ਮੈਂ ਆਫਟਰ ਪਲੱਸ 2 ਟੀਚਿੰਗ ਕੀਤੀ ਹੈ, 9 ਸਾਲ ਟੀਚ ਕੀਤਾ ਹੋਇਆ।
ਓਕੇ ਓਕੇ।
ਉਸ ਤੋਂ ਬਾਅਦ ਜਿੱਦਾਂ ਕਿ ਲੋਕਡਾਊਨ ਸ਼ੁਰੂ ਹੋਇਆ ਤੇ ਮੈਂ ਥੋੜਾ ਫੋਕਸ ਮੇਰਾ Yoga ਵੱਲ ਸੀਗਾ ਐਕਚੁਅਲੀ।
9 ਸਾਲ ਜਿਹੜੀ ਟੀਚਿੰਗ ਕੀਤੀ ਤੁਸੀਂ, ਸੌਰੀ, 9 ਸਾਲ ਜਿਹੜੀ ਟੀਚਿੰਗ ਕੀਤੀ ਉਹ ਸਰਕਾਰੀ ਸੀ, ਗੌਰਮੈਂਟ ਸੀਗੀ ਜਾਂ ਫਿਰ ਉਹ ਪ੍ਰਾਈਵੇਟ?
ਹਾਂਜੀ, ਬਿਲਕੁਲ। ਨਹੀਂ, ਪ੍ਰਾਈਵੇਟ School, private school.
Private ਹੀ ਕੀਤਾ।
ਤੇ ਉਸ ਤੋਂ ਬਾਅਦ ਜਿੱਦਾਂ ਲੋਕਡਾਊਨ ਸ਼ੁਰੂ ਹੋਇਆ, ਥੋੜਾ ਐਕਚੁਅਲੀ ਮੈਂ ਓਵਰਵੇਟ ਸੀਗੀ ਤੇ ਮੈਨੂੰ ਆਪਣੇ ਆਪ ਨੂੰ ਲੈ ਕੇ ਥੋੜਾ ਜਿਹਾ ਹੋਇਆ ਕੁਝ ਚੇਂਜ ਕਰਨਾ ਚਾਹੀਦਾ ਤੇ ਲਾਈਫ 'ਚ ਇੱਕ ਮੋਟੀਵੇਸ਼ਨ ਲਈ ਆਪਣੇ ਆਪ ਤੋਂ ਕਿ ਆਪਣੇ ਆਪ ਨੂੰ ਚੇਂਜ ਕਰਨਾ ਹੈ।
ਹਾਂ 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 ਹਾਂ, ਚੇਂਜ ਕਰਨਾ ਹੈ।
ਫਿਰ ਉਸ ਤੇ ਵਰਕ ਕਰਨਾ ਸ਼ੁਰੂ ਕੀਤਾ। ਜਿੱਦਾਂ ਮੈਂ Yoga ਦੇ ਵੀਡੀਓਜ਼ ਦੇਖਦੀ ਸੀ, ਮੈਨੂੰ ਬਹੁਤ ਕਰੇਜ਼ ਸੀ ਕਿ ਮੈਂ Yoga ਇੰਸਟ੍ਰਕਟਰ ਬਣਨਾ ਹੈ।
ਹੂੰ ਹੂੰ। ਅੱਛਾ, Yoga ਵੀਡੀਓ ਦੇਖ ਦੇਖ ਕੇ ਹੀ ਸਿੱਖ ਲਿਆ ਜਾਂ ਫਿਰ ਇਹਦੇ ਵਾਸਤੇ ਕੋਈ?
ਦੇਖ ਕੇ ਵੀ ਕਾਫੀ ਕੁਝ ਸਿੱਖਿਆ।
ਮੈਂ ਉੱਥੇ ਜਦੋਂ ਕਰੋਨਾ ਟਾਈਮ 'ਤੇ ਸਿੱਖਿਆ ਸੀ ਨਾ, ਉਹ ਪਹਿਲਾਂ ਤੁਸੀਂ ਇੰਸਟਾਗ੍ਰਾਮ ਵਗੈਰਾ ਤੋਂ ਰੀਲਾਂ ਤੋਂ ਦੇਖ ਕੇ ਉਸ ਤੋਂ ਬਾਅਦ ਇੰਸਪੀਰੇਸ਼ਨ ਹੋਇਆ, ਥੋੜ੍ਹਾ ਇੰਸਪਾਇਰ ਹੋਏ ਕਿ ਹਾਂ ਮੈਂ ਅੱਗੋਂ ਜਾ ਕੇ ਕੁਛ ਵਧਾਂ ਜਾਂ ਅੱਗੇ ਜਾਵਾਂ, ਉਸ ਤੋਂ ਬਾਅਦ ਸਿੱਖਿਆ।
ਹਾਂਜੀ, ਕਰੋਨਾ ਟਾਈਮ ਦੇਖ ਕੇ ਵੀ ਕਾਫੀ ਕੁਝ ਸਿੱਖਿਆ ਸੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਨਾਲੇ ਇੱਕ ਮੇਰੀ ਫਰੈਂਡ ਸੀਗੀ, ਉਹਨੇ ਮੈਨੂੰ ਇੰਸਪਾਇਰ ਕੀਤਾ ਸੀ ਇਸ ਚੀਜ਼ ਲਈ ਤੇ ਮੈਂ ਉਹਨੂੰ ਫੋਲੋ ਕਰਕੇ then ਮੈਂ ਕਾਫੀ ਚੀਜ਼ਾਂ ਲਰਨ ਕੀਤੀਆਂ ਆਨਲਾਈਨ।
ਅੱਛਾ ਅੱਛਾ, ਸਹੀ ਸਹੀ ਹੈ। ਮਤਲਬ ਕਿ ਤੁਸੀਂ ਮੇਨ ਫੋਕਸ ਕੀਤਾ ਪਹਿਲਾਂ ਲੋਕਡਾਊਨ 'ਚ, ਤੁਹਾਨੂੰ ਲੋਕਡਾਊਨ ਨੇ ਕਹਿਣਾ, ਲੋਕਡਾਊਨ ਨੇ ਤੁਹਾਨੂੰ ਆਹ ਵਾਲਾ ਕਿੱਤਾ ਦਿੱਤਾ, ਕਹਿਣ ਦਾ ਮਤਲਬ ਪ੍ਰੋਫੈਸ਼ਨ ਤੁਹਾਨੂੰ ਲੋਕਡਾਊਨ ਨੇ ਕੋਈ ਨਾ।
ਲੋਕਡਾਊਨ 'ਚ। ਬਿਲਕੁਲ ਬਿਲਕੁਲ, ਲੋਕਡਾਊਨ। ਹਾਂਜੀ, ਬਿਲਕੁਲ।
ਵੈਸੇ ਲੋਕਡਾਊਨ 'ਚ ਕਾਫੀ ਲੋਕਾਂ ਨੇ ਕਾਫੀ ਕੀਤਾ ਹੈ ਨਾ, ਲੋਕਾਂ ਨੇ ਕਹਿੰਦੇ ਨੇ ਕਈਆਂ ਵਾਸਤੇ ਤੇ ਨੈਗੇਟਿਵਿਟੀ ਆਈ, ਕਈਆਂ ਪੋਜ਼ਿਟਿਵਿਟੀ ਵਾਸਤੇ ਵੀ ਲੋਕਡਾਊਨ ਚੱਲਿਆ ਸੀ।
ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ।
ਬਾਕੀ ਹੁਣ ਅਗਲੀਆਂ ਗੱਲਾਂ ਤੇ ਇਦਾਂ ਹੀ ਹੈ ਕਿ ਇਹਦਾ ਤੁਹਾਨੂੰ ਜਿੱਦਾਂ ਆਂਦਾ ਕਿੱਦਾਂ, ਤੁਹਾਨੂੰ ਕਿੱਦਾਂ ਮਿਲ ਰਿਹਾ ਇੱਥੇ, ਕਿਉਂਕਿ ਥੋੜਾ ਪੇਂਡੂ ਏਰੀਆ ਨਾ, ਇੱਦਾਂ ਥੋੜਾ ਟਿਪੀਕਲ ਜਿਹਾ ਏਰੀਆ ਵੀ ਆ ਜਾਂਦਾ।
ਬਿਲਕੁਲ ਬਿਲਕੁਲ।
ਹੁਣ ਤਾਂ ਚਲੋ ਥੋੜਾ ਜਿਹਾ ਡਿਵੈਲਪ ਵੀ ਹੋ ਗਿਆ, ਡਿਵੈਲਪਮੈਂਟ ਹੋ ਗਈ ਹੈ, ਬਟ ਫਿਰ ਵੀ ਕਈ ਹੈਗੀਆਂ ਲੇਡੀਜ਼ ਜਿਹੜੀਆਂ ਕਹਿੰਦੀਆਂ ਨਹੀਂ Yoga ਨਹੀਂ ਕਰਨਾ ਜਾਂ ਅਸੀਂ ਘਰੋਂ ਬਾਹਰ ਨਹੀਂ ਨਿਕਲਣਾ।
ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ।
ਕਿੱਦਾਂ ਕਿੱਦਾਂ ਤੁਹਾਨੂੰ ਮਿਲ ਰਿਹਾ ਰਿਸਪੌਂਸ, ਕਿੱਦਾਂ ਮਿਲ ਰਿਹਾ?
ਜਦੋਂ ਮੈਂ ਸਟਾਰਟ ਕੀਤਾ ਸੀ Yoga ਸੈਂਟਰ, then ਇੱਕ ਸਾਲ ਤੇ ਬਹੁਤ ਰਿਸਪੌਂਸ ਇੰਨਾ ਅੱਛਾ ਨਹੀਂ ਸੀ ਹੈਗਾ, ਲਾਈਕ ਸੀ ਇੰਨਾ ਅੱਛਾ ਨਹੀਂ ਸੀ ਹੈਗਾ, ਲਾਈਕ ਇਧਰ ਲੋਕਾਂ 'ਚ ਅਵੇਅਰਨੈਸ ਹੀ ਨਹੀਂ ਸੀ ਹੈਗੀ ਬਿਲਕੁਲ।
ਹਾਂ ਹਾਂ ਹਾਂ, ਅੱਛਾ ਨਹੀਂ, ਹਾਂ ਹਾਂ ਹਾਂ
ਜਿੱਦਾਂ ਜਿੱਦਾਂ ਟਾਈਮ ਨਿਕਲਿਆ ਤੇ ਸੈਕਿੰਡ ਈਅਰ ਥੋੜਾ ਰਿਸਪੌਂਸ ਮਿਲਣਾ ਸ਼ੁਰੂ ਹੋਇਆ, ਹੌਲੀ ਹੌਲੀ ਚੀਜ਼ਾਂ ਰਿਕਵਰ ਹੋਣੀ ਸ਼ੁਰੂ ਹੋਈਆਂ, ਪਰ ਇੱਥੇ ਹੌਲੀ ਹੌਲੀ ਲੋਕਾਂ 'ਚ ਅਵੇਅਰਨੈਸ ਆ ਗਈ ਤੇ ਹਾਂਜੀ,
ਹਾਂ ਹਾਂ, ਹੂੰ, ਆ ਗਈ। ਨਹੀਂ ਆਓ, ਕਾਫੀ ਲੋਕਾਂ ਨੂੰ ਫਰਕ ਮੈਂ ਦੇਖਿਆ ਹੈ, ਕਿਉਂਕਿ ਤੁਹਾਡੇ ਤਿੰਨ ਚਾਰ ਕਲਾਇੰਟ ਦਾ ਤਾਂ ਮੈਨੂੰ ਪਤਾ ਹੀ ਹੈ ਨਾ, ਕਿਉਂਕਿ ਸਾਡਾ ਪਿੰਡ ਇੱਕੋ ਹੀ, ਕਿਉਂਕਿ ਅਸੀਂ ਦੇਖੋ ਜੀ ਇੱਕੋ ਹੀ ਸੇਮ ਪਿੰਡ ਦੇ ਆਪਾਂ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਤੇ ਉਹ ਮੈਂ ਦੋ ਤਿੰਨ ਮੇਰੇ ਕੋਲ ਆਏ ਸੀ ਕਿ ਤੁਹਾਡਾ ਮੈਂ ਜ਼ਿਕਰ ਵੀ ਕੀਤਾ ਸੀ ਉਹਨਾਂ ਨਾਲ, ਪਰ ਮੈਂ ਜ਼ਿਆਦਾ ਪ੍ਰੈਫਰ ਨਹੀਂ ਕੀਤਾ।
ਜੀ ਜੀ।
ਬਟ ਮੈਂ ਕਿਹਾ ਸੀ ਉਹ ਸਿਖਾਉਂਦੇ, ਮੈਨੂੰ ਜ਼ਿਆਦਾ ਪਰਸਨਲੀ ਨਹੀਂ ਸੀ ਪਤਾ, ਕਿਉਂਕਿ ਮੈਂ ਕੋਈ Yoga ਸਿਖਾਉਂਦੇ ਹੋਣੇ, ਹੁਣ ਤੁਸੀਂ ਦੱਸਿਆ ਮੈਂਟਲੀ ਹੈਲਥ ਲਈ ਸਹੀ ਹੈ ਨਾ।
ਜੀ ਜੀ। ਜੀ ਜੀ।
ਤੇ ਉਹ ਆਏ ਸੀ, ਉਹ ਕਾਫੀ ਚਬੀ ਸੀ, ਮੋਟੇ ਕਾਫੀ ਕਾਫੀ ਫੈਟੀ ਸੀਗੀਆਂ ਉਹ ਕੁੜੀਆਂ ਦੋਨੇ ਸੀਗੀਆਂ। ਪਰ ਜਦੋਂ ਹੁਣ ਦੇਖਿਆ ਮੈਂ ਤੇ ਉਹ ਤਾਂ ਟ੍ਰਾਂਸਫਰਮੇਸ਼ਨ ਬੜਾ ਖਤਰਨਾਕ ਹੋਇਆ, ਕਿਉਂਕਿ ਸਾਰਾ ਕੁਝ ਹੀ ਨਾ ਝੜ ਹੀ ਗਿਆ।
ਜੀ ਜੀ ਬਿਲਕੁਲ ਬਿਲਕੁਲ।
ਪਹਿਲਾਂ ਤਾਂ ਕਹਿੰਦੇ ਸੀ ਸਾਡਾ 70-80 ਕਿਲੋ ਭਾਰ ਸੀਗਾ, ਹੁਣ ਤਾਂ ਉਹ 30-35 ਦੇ, ਨਹੀਂ 30-35, ਸੌਰੀ, 50-60 ਦੇ ਨੀਅਰ ਅਬਾਊਟ ਪਹੁੰਚ ਗਿਆ ਸੀ।
ਜੀ ਬਿਲਕੁਲ ਬਿਲਕੁਲ।
ਕਾਫੀ ਫਰਕ ਪੈ ਗਿਆ।
ਨਹੀਂ, ਬਿਲਕੁਲ, Yoga ਨਾਲ ਫਰਕ ਪੈਂਦਾ, ਬਟ ਸਲੋ ਪੈਂਦਾ ਥੋੜਾ। ਤੁਹਾਡੀ ਡਾਈਟ, ਲਾਈਫਸਟਾਈਲ ਵੀ ਮੈਟਰ ਕਰਦਾ, ਤੁਸੀਂ ਕੀ ਖਾ ਰਹੇ ਹੋ।
ਨਹੀਂ, ਉਹ ਤਾਂ ਹਾਰਡ ਵਰਕ ਵੀ ਹੈਗਾ ਨਾਲ, ਮਤਲਬ ਇਹ ਤਾਂ ਹੈਗਾ ਨਹੀਂ ਤੁਸੀਂ ਇੱਦਾਂ ਮੈਂ ਹਰਬਲ ਲਾਈਫ ਵਾਲਿਆਂ ਨਾਲ ਨਾ ਮੈਨੂੰ ਆਏ ਸੀ, ਹਰਬਲ ਲਾਈਫ ਵਾਲੇ ਵੀ ਮੇਰੇ ਕੋਲ ਆਉਂਦੇ ਸੀਗੇ ਭਾਈ ਇੱਦਾਂ, ਮੇਰੇ ਹੈਗੇ ਮੇਰੇ ਕਜ਼ਨ ਸੀਗੇ, ਉਹ ਕਾਫੀ ਫੈਟੀ ਸੀਗੇ।
ਬਿਲਕੁਲ ਬਿਲਕੁਲ, ਇਹ ਚੀਜ਼ ਹੈਗੀ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ। ਜੀ ਜੀ
ਉਹ ਉਹਨਾਂ ਨੂੰ ਕਹਿੰਦੇ ਕਿ ਚਲੋ ਤੁਸੀਂ ਹਰਬਲ ਲਾਈਫ ਯੂਜ਼ ਕਰੋ ਤੇ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਹੈਗੀ। ਬਟ ਮੇਰੇ ਮਾਈਂਡ 'ਚ ਵੀ ਹੈ ਕਿ ਜੇ ਕੁਛ ਕਰਨਾ ਨਹੀਂ, ਉਹ ਸਰੀਰ ਝੜਨਾ ਹੀ ਹੈ ਨਾ।
ਬਿਲਕੁਲ। ਨਹੀਂ ਨਹੀਂ, ਬਿਲਕੁਲ, ਔਰ ਹਰਬਲ ਲਾਈਫ ਨਾਲ ਐਕਚੁਅਲੀ ਗੁੱਡ ਫੈਟ ਝੜ ਜਾਂਦੀ ਹੈ।
ਉਹਦੇ ਨਾਲ ਗੁੱਡ ਫੈਟ ਝੜ ਜਾਂਦੀ, ਹਾਂ, ਮਤਲਬ ਕਿ ਫੈਟ ਵੀ ਸਾਡੇ ਲਈ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਕੋਈ ਵੀ ਤੁਸੀਂ ਪ੍ਰੋਡਕਟ ਲੈਂਦੇ ਹੋ, ਤੁਹਾਡੀ ਬੋਡੀ ਤੇ ਵੈਸੇ ਵੀ ਉਹ it's not good for your body, ਕਿਉਂਕਿ ਦੇਖੋ ਹਰ ਕਿਸੇ ਇਨਸਾਨ ਦੀ ਬੋਡੀ ਅਲੱਗ ਹੈ, ਹਰ ਕਿਸੇ ਦੀ ਬੋਡੀ ਸੇਮ ਨਹੀਂ ਹੈਗੀ।
ਅਲੱਗ ਹੈ, ਹਾਂ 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 ਹਾਂ।
ਕਈਆਂ ਨੂੰ ਸੂਟ ਕਰੇਗਾ, ਕਈਆਂ ਨੂੰ ਨਹੀਂ ਕਰੇਗਾ। ਜਿਹਨੂੰ ਨਹੀਂ ਕਰੇਗਾ, ਉਹਨੂੰ ਕੋਈ ਨਾ ਕੋਈ ਦਿੱਕਤ ਆਏਗੀ, ਜਾਂ ਤੇ ਨੀ 'ਚ ਪ੍ਰੋਬਲਮ ਆਏਗੀ ਜਾਂ ਲੀਵਰ ਫੈਟੀ ਤੇ ਪ੍ਰੋਬਲਮ ਆਏਗੀ, ਜ਼ਰੂਰ ਆਏਗੀ, ਡੈਫੀਨਿਟਲੀ ਆਏਗੀ।
ਮਤਲਬ ਉਹੀ ਹੈ ਕਿ ਉਹ ਖਾਈ ਹੈ ਨਾ ਤੇ ਕੋਈ ਤੁਸੀਂ ਐਕਸਰਸਾਈਜ਼ ਨਹੀਂ ਕਰਨੀ ਤਾਂ ਓਬਵੀਅਸਲੀ ਫਰਕ ਤਾਂ ਪੈਣਾ ਹੀ ਹੈ ਨਾ, ਕਿਉਂਕਿ ਜੇ ਤੁਸੀਂ ਸਿਰਫ ਬੈਠੇ ਬੈਠੇ ਕਹੀ ਜਾਓ ਕਿ ਉਹ ਕੀ ਕਹਿੰਦੇ ਆ, ਦਿੰਦੇ ਗ੍ਰੀਨ ਟੀ ਵਗੈਰਾ ਦਿੰਦੇ ਆ, ਉਹ ਪੀ ਜਾਓ ਤੇ ਉਹਦੇ ਨਾਲ ਕੋਈ ਫਰਕ ਤੇ ਪੈਣਾ ਨਹੀਂ ਕਿ ਤੁਸੀਂ ਸੁੱਤੇ ਰਹੋ ਤੇ ਬਸ ਪੀ ਜਾਓ।
ਬਿਲਕੁਲ ਬਿਲਕੁਲ ਬਿਲਕੁਲ। ਜੀ, ਗ੍ਰੀਨ ਟੀ ਤੁਸੀਂ ਲਓ, ਹਰਬਲ ਦੀ ਲਓ, ਗ੍ਰੀਨ ਟੀ ਨੈਚੁਰਲ ਲਓ, ਤੁਸੀਂ ਖਾਣਾ ਖਾਓ, ਨੈਚੁਰਲ ਖਾਣਾ ਖਾਓ, ਫਰੈਸ਼ ਖਾਣਾ ਖਾਓ, ਜਿੰਨਾ ਫਰੈਸ਼ ਖਾ ਸਕਦੇ ਹੋ, ਪ੍ਰੋਸੈਸਡ ਫੂਡ ਬੰਦ ਕਰੋ।
ਨੈਚੁਰਲ, ਹਾਂ ਹਾਂ। ਮਤਲਬ ਕਿ ਜੇ ਤੁਸੀਂ ਕੀ ਪ੍ਰੈਫਰ ਕਰਦੇ, ਹਰਬਲ ਲਾਈਫ ਪੀਣ ਨਾਲ ਫਰਕ ਪੈਂਦਾ ਕਿ ਜਾਂ ਫਿਰ ਨਾਲ ਤੁਹਾਨੂੰ ਐਕਸਰਸਾਈਜ਼ ਵੀ ਕਰਨੀ ਪੈਂਦੀ?
ਨਹੀਂ, ਹਰਬਲ ਲਾਈਫ ਨਾਲ ਫਰਕ ਤੇ ਪੈਂਦਾ, ਬਟ ਲਾਈਫ ਟਾਈਮ ਤੁਸੀਂ ਉਹਨੂੰ ਨਹੀਂ ਲੈ ਸਕਦੇ।
ਲਾਈਫ ਟਾਈਮ ਨਹੀਂ ਲੈ ਸਕਦੇ, ਮਤਲਬ ਤੁਹਾਨੂੰ ਹਾਰਡ ਵਰਕ ਕਰਨਾ ਪੈਣਾ ਨਾਲ।
ਹਾਂ, ਹਾਰਡ ਵਰਕ ਬਿਲਕੁਲ। ਤੁਸੀਂ ਇੱਕ ਸਾਤਵਿਕ ਭੋਜਨ ਖਾਓ, ਨੈਚੁਰਲ ਖਾਣਾ ਖਾਓ, ਘਰ ਦਾ ਫਰੈਸ਼ ਖਾਣਾ ਖਾਓ, ਫਰੂਟਸ ਖਾਓ।
ਹੂੰ ਹਾਂ ਹਾਂ, ਮਤਲਬ ਬਾਹਰ ਦੀਆਂ ਚੀਜ਼ਾਂ ਬੰਦ ਕਰ ਦਿਓ, ਕਿਉਂਕਿ ਅੱਜ ਕੱਲ੍ਹ ਤੇ ਕਰੇਜ਼ ਹੀ ਇਹੀ ਚੱਲਦਾ ਪਿਆ, ਤੁਹਾਨੂੰ ਪਤਾ ਹੈ, ਜਿਹੜਾ ਫਾਸਟ ਫੂਡ ਹੀ ਲੈ ਕੇ ਬਹਿ ਗਿਆ ਲੋਕਾਂ ਨੂੰ, ਕਿਉਂਕਿ
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਮੇਰੇ ਖਿਆਲ ਨਾਲ ਸਾਡੇ begowal ਦੇ ਵਿੱਚ ਨਾ ਹਰ ਤੀਸਰੀ ਸ਼ੋਪ ਫਾਸਟ ਫੂਡ ਦੀ ਹੈ।
ਹਾਂਜੀ ਹਾਂਜੀ, ਬਿਲਕੁਲ
ਰੇਹੜੀਆਂ ਵੀ ਲੱਗੀਆਂ ਹੋਈਆਂ, ਜੋ ਵੀ ਲੱਗਾ, ਲੋਕੀ ਪ੍ਰੈਫਰ ਹੀ ਫਾਸਟ ਫੂਡ ਕਰਦੇ ਪਏ। ਪਰ ਫਾਸਟ ਹੀ ਹੋ ਗਈ ਜਾਂਦਾ ਨਾ, ਕਿਉਂਕਿ ਘਰ ਰੋਟੀ ਨਾ ਪਕਾਉਣੀ ਪਵੇ, ਫਾਸਟ ਫੂਡ ਜਾ ਕੇ ਖਾਈਏ।
ਬਿਲਕੁਲ ਬਿਲਕੁਲ। ਦੇਖੋ ਭਾਜੀ, ਜਿਹੜਾ ਫਾਸਟ ਫੂਡ ਖਾ ਰਹੇ ਨੇ, ਆਉਣ ਵਾਲੇ ਟਾਈਮ 'ਚ ਜੋ ਵੀ ਫਾਸਟ ਫੂਡ ਖਾ ਰਹੇ ਆ, ਮੈਂ ਕਹਿਣਾ ਨਹੀਂ ਚਾਹੁੰਦੀ, ਬਟ ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੋ ਸਕਦੀ ਹੈ, ਕੈਂਸਰ ਦੀ ਹੋ ਸਕਦੀ, ਕੋਲੇਸਟ੍ਰੋਲ ਲੈਵਲ ਬਹੁਤ ਹਾਈ ਰਹਿੰਦਾ ਹੈ ਨਾ।
ਓਬਵੀਅਸਲੀ ਨਹੀਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਟ ਲੋਕਾਂ ਨੂੰ ਤਾਂ ਸਮਝ ਨਹੀਂ ਹੈਗੀ ਸਾਨੂੰ ਕੀ ਖਾਣਾ, ਕੀ ਨਹੀਂ ਖਾਣਾ।
ਸਮਝ ਹੀ ਨਹੀਂ ਹੈਗੀ, bus taste ਦੇਖਦੇ ਪਏ ਕਿ ਹਾਂਜੀ ਖਾਈ ਜਾਂਦੇ ਪਏ ਆ ਜਿੱਥੋਂ ਮਰਜ਼ੀ ਕੋਈ।
They are ਬਿਲਕੁਲ ਬਿਲਕੁਲ।
ਇੱਕ ਤਾਂ ਦੇਖੋ ਵੀ ਨਹੀਂ ਨਾ ਹੈਗੇ ਇਹਦੇ ਵਿੱਚ ਸਫਾਈ ਵਾਲਾ ਕੋਈ ਸਾਧਨ ਹੀ ਨਹੀਂ ਦਿਸਦਾ ਪਿਆ।
ਬਿਲਕੁਲ ਬਿਲਕੁਲ।
ਉਹੀ ਹੱਥਾਂ ਨਾਲ ਵਿਚਾਰੇ ਉਹ ਮਲੀ ਜਾਂਦੇ ਪਏ, ਉਹੀ ਹੱਥਾਂ ਨਾਲ ਖਵਾਈ ਜਾਂਦੇ ਪਏ ਨੇ ਨਾ। ਤੇ ਚਲੋ ਇਹ ਤਾਂ ਟੌਪਿਕ ਅਲੱਗ ਹੋ ਗਿਆ ਇੱਕ, ਪਰ ਸਹੀ ਹੁਣ ਅਸੀਂ, if you don't mind, ਮੈਂ ਤੁਹਾਡੇ ਨਾਲ ਥੋੜ੍ਹੀ ਪਰਸਨਲ ਟਾਕ ਕਰਨਾ ਚਾਹੁੰਦਾ।
ਬਿਲਕੁਲ ਬਿਲਕੁਲ। ਹਾਂਜੀ।
ਜਿੱਦਾਂ ਹੁਣ ਮੰਨ ਲਓ ਕਿ ਤੁਸੀਂ ਕਰਦੇ ਹੋ ਸਾਰਾ ਹੈ ਨਾ, ਜਿੰਮਾ ਚੱਕਿਆ ਹੋਇਆ ਤੁਸੀਂ, ਜ਼ਿੰਮੇਵਾਰੀ ਤੁਸੀਂ ਘਰ ਦੇ ਵਿੱਚ ਹੀ ਫੈਮਿਲੀ ਵਿੱਚ ਕੌਣ ਕੌਣ ਹੈ?
ਜੀ ਜੀ, ਬਿਲਕੁਲ ਬਿਲਕੁਲ।
ਸੌਰੀ, ਉਹ ਤਾਂ ਮੈਂ ਪੁੱਛਿਆ।
ਫੈਮਿਲੀ 'ਚ ਮੰਮੀ ਹੈ, ਪਾਪਾ ਹੈ, ਸਿਸਟਰ ਹੈ, ਉਹ ਮੈਰਿਡ ਹੈ।
ਅੱਛਾ, ਮਤਲਬ ਕਿ ਸਾਰੀ ਰਿਸਪੌਂਸਿਬਿਲਟੀ ਘਰ ਵਿੱਚ ਤੁਹਾਡੀ ਹੈ, ਮਤਲਬ ਤੁਸੀਂ ਆਪਣੇ ਮਤਲਬ ਬੇਟੇ ਦਾ ਫਰਜ਼ ਨਿਭਾ ਰਹੇ ਹੋ।
ਹਾਂਜੀ ਹਾਂਜੀ, ਮੇਰੀ ਰਿਸਪੌਂਸ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵਧੀਆ ਫਿਰ ਤਾਂ ਬਹੁਤ।
ਮੈਨੂੰ ਬਹੁਤ ਅੱਛਾ ਲੱਗਦਾ ਕਿਉਂਕਿ I feel proud of me ਕਿ ਮੈਂ ਅੱਜ ਇਹ ਚੀਜ਼ ਕਰ ਰਹੀ ਹਾਂ।
ਬਿਲਕੁਲ ਬਿਲਕੁਲ। ਨਹੀਂ ਇਹ ਸਾਨੂੰ
ਐਕਚੁਅਲੀ ਇਸ ਲਾਈਨ 'ਚ ਆਉਣਾ ਵੀ ਮੇਰਾ ਇੱਕ ਸੁਪਨਾ ਸੀਗਾ ਤੇ ਮੈਂ ਉਹਨੂੰ ਉਹ 'ਤੇ ਵਰਕ ਕੀਤਾ, ਉਹਨੂੰ ਅਚੀਵ ਕੀਤਾ।
ਮੈਂ ਕਿਹਾ
ਇਹ ਮੇਰੇ ਲਈ ਬਹੁਤ ਵੱਡੀ ਇੱਕ ਵਧੀਆ ਫੀਲਿੰਗ।
ਵਧੀਆ, ਤੁਸੀਂ ਆਪਣੀ ਗੱਲ, we all proud of you because ਤੁਸੀਂ ਨਾ ਅੱਜ ਸਾਡੇ begowal ਦਾ ਨਾਮ ਰੋਸ਼ਨ ਹੋਏਗਾ, ਕਿਉਂਕਿ ਤੁਸੀਂ ਇੱਕ ਲੇਡੀਜ਼ ਹੋ ਕੇ, ਕੁੜੀ ਹੋ ਕੇ, ਤੁਸੀਂ ਅੱਗੇ ਮਤਲਬ ਕਿ ਕਰ ਰਹੇ ਹੋ, ਯੋਗਾ ਨੂੰ ਸੈਂਟਰ ਨੂੰ ਚਲਾ ਰਹੇ ਹੋ, ਨਾਲੇ ਕਾਫੀ ਤੁਹਾਨੂੰ ਫੈਨ ਫੋਲੋਇੰਗ ਵੀ ਦਿਖ ਰਿਹਾ ਤੁਹਾਡੀ ਕਾਫੀ ਹੈ, ਮੈਂ ਦੇਖਿਆ ਤੁਹਾਡੇ ਵਿਊਜ਼ ਵੀ ਕਾਫੀ ਹੈ ਉਹਦੇ ਤੇ।
ਬਿਲਕੁਲ।
ਉੱਤੋਂ ਤੁਹਾਡੇ ਆ ਇੰਸਟਾਗ੍ਰਾਮ ਤੇ ਤੁਹਾਡੇ ਮੈਂ ਦੇਖੇ ਹੋਏ ਨੇ ਫੋਲੋਅਰ ਵੀ ਕਾਫੀ ਹੈਗੇ ਨੇ।
ਹਾਂਜੀ ਹਾਂਜੀ।
ਬੈਸਟ ਆਫ ਲੱਕ ਇਹਦੇ ਲਈ ਤਾਂ, ਕਿਉਂਕਿ ਮੈਂ ਕਹਿੰਦਾ ਕਿ ਵਧੀਆ ਕਰ ਰਹੇ ਹੋ ਤੁਸੀਂ ਨਾ, ਲੋਕਾਂ ਨੂੰ ਅਵੇਅਰ ਕਰ ਰਹੇ ਹੋ ਹਨਾ, ਸਹੀ ਪਾਸੇ ਲਾ ਰਹੇ ਹੋ ਹਨਾ, ਵਧੀਆ ਗੱਲ ਹੈ, ਕਿਉਂਕਿ ਇਹ ਮੈਨੂੰ ਵਧੀਆ ਲੱਗਾ ਤਾਂ ਇਹ ਇੱਥੇ ਪਹੁੰਚ ਗਿਆ ਤੁਹਾਡੇ ਕੋਲ।
Thank you ਭਾਜੀ। ਬਿਲਕੁਲ।
ਤੇ ਦੂਜਾ ਇਹ ਕਹਿ ਰਿਹਾ ਕਿ ਜਿੱਦਾਂ ਤੁਸੀਂ, ਤੁਹਾਨੂੰ ਕਿੱਦਾਂ ਘਰੋਂ ਕੋਈ ਰੋਕ ਟੋਕ ਹੋਈ ਜਦੋਂ ਤੁਸੀਂ ਕਿੱਦਾਂ ਸੰਘਰਸ਼ ਕੀਤਾ ਘਰੋਂ?
ਹਾਂਜੀ, ਬਿਲਕੁਲ ਬਿਲਕੁਲ।
ਹੋਇਆ ਸੰਘਰਸ਼?
ਡੈਫੀਨੇਟਲੀ ਸੰਘਰਸ਼ ਕੀਤਾ। ਜਦੋਂ ਮੈਂ ਇੱਕ ਸਟੈਪ ਲਿਆ ਕਿ ਮੈਂ ਕਰਨਾ ਚਾਹੁੰਦੀ ਹਾਂ, ਮੇਰੇ ਮਦਰ ਨੇ ਬੋਲਿਆ, ਨਹੀਂ ਨਹੀਂ, ਤੂੰ ਨਹੀਂ ਕਰਨਾ ਹੈਗਾ, ਤੂੰ ਘਰੋਂ ਬਾਹਰ ਨਹੀਂ ਜਾਣਾ।
ਮੈਂ ਕਿਹਾ ਅੱਛਾ, ਘਰੋਂ ਨਾ ਨੁੱਕਰ ਹੋਈ ਹੈ ਕਹਿਣ ਦਾ ਮਤਲਬ।
ਹਾਂਜੀ। ਤੇ ਫਿਰ ਮੈਨੂੰ ਥੋੜਾ ਜਿਹਾ ਹੋਇਆ ਕਿ ਵਾਈ, ਕਿਉਂਕਿ ਐਕਚੁਅਲੀ ਮੇਰੇ ਅੰਦਰ ਇੱਕ ਨਾ ਨੈਗੇਟਿਵ ਨੋ ਨਹੀਂ ਹੈਗਾ ਹਮੇਸ਼ਾ।
ਨੋ ਨਹੀਂ ਹੈਗਾ, ਜੋ ਠਾਣ ਲਿਆ ਉਹ ਕਰਨਾ।
ਅਗਰ ਮੈਂ ਲਾਈਫ 'ਚ ਇੱਥੇ ਹੈਗੀ ਤੇ ਮੇਰੇ ਅੰਦਰ ਜੈਸ ਸੀਗਾ ਤਾਂ ਹੀ ਹੈ ਨਾ।
ਬਸ ਬਸ ਬਸ।
ਤੇ ਫਿਰ ਮੈਂ ਸਟੈਪ ਲਿਆ, ਮੈਂ ਕਿਹਾ ਦੇਖੋ, ਅਗਰ ਤੁਸੀਂ ਮੈਨੂੰ ਕਰਨ ਦੋਗੇ, ਪ੍ਰੈਕਟਿਸ ਕੁਝ ਵੀ ਵਟਐਵਰ ਸਿੱਖਣ ਦੋਗੇ ਤੇ ਮੈਂ ਘਰ ਆਉਂਗੀ, ਨਹੀਂ ਤੇ ਨਹੀਂ ਆਉਂਗੀ।
ਹੂੰ ਹੂੰ ਹੂੰ। ਅੱਛਾ, ਮਤਲਬ ਬਗਾਵਤ ਕੀਤੀ ਹੋਈ ਹੈ, ਠੀਕ ਹੈ।
ਹਾਂਜੀ। ਤੇ ਮੇਰੇ ਫਿਰ ਮਦਰ ਕਹਿੰਦੇ ਕਿ ਨਹੀਂ ਨਹੀਂ, ਤੂੰ ਆ ਜਾ ਘਰ ਅਤੇ ਮੈਂ ਜੋ ਵੀ ਕਰਨਾ ਮੈਂ ਤੇਰੇ ਨਾਲ ਚੱਲੂੰਗੀ।
ਅੱਛਾ, ਨਹੀਂ ਵਧੀਆ, ਮਦਰ ਨੇ ਤੁਹਾਨੂੰ ਸਪੋਰਟ ਕੀਤਾ, ਨਹੀਂ ਇਹ ਤਾਂ ਬਹੁਤ ਵਧੀਆ
ਤੇ ਮੰਮਾ ਨੇ ਫਿਰ ਮੇਰੀ ਸਪੋਰਟ ਕੀਤੀ। ਪਰ ਮੰਮਾ ਨੂੰ ਵੀ ਇਸ ਚੀਜ਼ ਦਾ ਇੱਕ ਪ੍ਰਾਊਡ ਫੀਲ ਹੁੰਦਾ ਕਿ ਜੋ ਤੂੰ ਕਹਿੰਦੀ ਸੀ ਤੂੰ ਕਰਕੇ ਦਿਖਾਇਆ ਹੈ।
ਕਰਕੇ ਦਿਖਾਇਆ। ਉਹੀ ਨਾ, ਮਤਲਬ ਕਿ ਉਹ ਕਹਿੰਦੇ ਹੋਣੇ ਪਤਾ ਨਹੀਂ ਕੀ ਕਰ ਰਹੀ, ਪਰ ਜਦੋਂ ਹੁਣ ਤੁਸੀਂ ਗੇਨ ਕਰ ਰਹੇ ਹੋ, ਨਾਲੇ ਤੁਸੀਂ ਕਮਾਈ, ਚਲੋ ਕਮਾਈ ਦਾ ਸਾਧਨ ਤਾਂ ਹੈਗਾ ਹੀ ਹੈਗਾ, ਮੇਨ ਗੱਲ ਅਵੇਅਰਨੈਸ ਹੋ ਰਹੀ ਲੋਕਾਂ ਨੂੰ, ਵਧੀਆ ਨਾ, ਵਧੀਆ ਵੇ ਚੁਣਿਆ ਤੁਸੀਂ।
ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ। ਅਵੇਅਰਨੈਸ ਹੋ ਰਹੀ ਹੈ। ਇੱਕ ਇੱਕ ਹੈਲਦੀ ਲਾਈਫ ਸਟਾਈਲ ਲੋਕਾਂ ਨੂੰ ਮਿਲ ਰਿਹਾ, ਇਹ ਚੀਜ਼ ਹੋ ਰਹੀ।
ਹੈਲਦੀ ਲਾਈਫ ਕਹਿ ਲਓ, ਆਪਣਾ ਵੀ ਮੇਨਟੇਨੈਂਸ ਕਰਦੇ ਪਏ ਹੋ ਲੋਕਾਂ ਦਾ, ਕਿਉਂਕਿ ਤੁਸੀਂ ਤੇ ਮੈਂ ਦੇਖਿਆ ਸੀ ਤੁਹਾਡੀਆਂ ਫੋਟੋਜ਼ ਦੇਖੀਆਂ ਹੋਈਆਂ, ਮੈਂ ਸ਼ੇਅਰ ਕਰ ਦੂੰਗਾ ਤੁਹਾਨੂੰ।
ਬਿਲਕੁਲ। ਹਾਂਜੀ।
ਕਾਫੀ ਫੈਟੀ ਸੀ ਤੁਸੀਂ ਨਾ, ਹੁਣ ਤਾਂ ਚਲੋ ਕਾਫੀ ਮੇਨਟੇਨ ਕਰ ਲਿਆ ਹੋਇਆ, ਪਰ ਨਹੀਂ ਵਧੀਆ, ਕਿਉਂਕਿ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਨਾ, ਅਸੀਂ ਪਹਿਲਾਂ ਜਿੰਮ ਵਗੈਰਾ, ਸਾਡਾ ਮੁੰਡਾ ਜਿੰਮ ਨਾਲ ਮਤਲਬ ਹੁੰਦਾ, ਤੇ ਮੈਂ ਜਿੰਮ ਜਾਂਦਾ ਹੀ ਨਹੀਂ, ਵੈਸੇ ਬੋਡੀ ਬਿਲਡਰ ਹਾਂ ਤੇ ਇਹਦੇ ਹਿਸਾਬ ਨਾਲ।
ਹਾਂਜੀ, ਬਿਲਕੁਲ ਬਿਲਕੁਲ। ਜੀ ਜੀ ਬਿਲਕੁਲ। ਜੀ ਜੀ।
ਤੇ ਬਟ ਜਿਹੜੀ ਆ ਕਰ ਰਹੇ ਹੋ ਤੁਸੀਂ ਇਹ ਨਾ ਜਿਹੜਾ ਯੋਗਾ ਸੈਂਟਰ, ਤੇ ਮੈਂ ਕਹਿੰਦਾ ਬਹੁਤ, ਮੈਂ begowal 'ਚ ਕਰੋ, ਮੈਂ ਕਹਿੰਦਾ ਜਿੰਨੀਆਂ ਕੁ ਸਾਡੀਆਂ ਬੀਬੀਆਂ ਨਾ, ਜਿਹੜੀਆਂ ਸਾਡੀਆਂ ਲੇਡੀਜ਼, ਮੈਂ ਕਹਿੰਦਾ ਥੋੜ੍ਹਾ ਜਿਹਾ ਕਰੋ ਨਾ, ਸਲਿਮ ਕਰੋ, ਕਾਫੀ ਮੋਟਾਪਾ ਫੈਲ ਰਿਹਾ begowal ਦੇ ਵਿੱਚ, ਕਿਉਂਕਿ ਫਾਸਟ ਫੂਡ ਬਹੁਤ ਤੁਰੀ ਜਾਂਦਾ, ਤੇ ਚਲੋ ਖਾਈ ਜਾਣਾ ਨਾ, ਪਰ ਤੁਸੀਂ ਆਪਣਾ ਫਰਜ਼ ਨਿਭਾਈ ਜਾਓ, ਤੁਸੀਂ ਕਰੀ ਜਾ ਰਹੇ ਹੋ।
ਬਿਲਕੁਲ ਬਿਲਕੁਲ। ਬਿਲਕੁਲ। ਵੀ ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ।
ਤੇ ਬਾਕੀ ਕੁਆਲੀਫਿਕੇਸ਼ਨ ਕੀ ਤੁਹਾਡੀ?
ਕੁਆਲੀਫਿਕੇਸ਼ਨ ਮੇਰੀ double MA and diploma of elementary education.
ਅੱਛਾ, double MA ਕੀਤੀ। Okay okay,
M in yoga, M in economics and diploma of elementary education from GND University.
from ਕਿੱਥੋਂ ਕੀਤਾ ਹੋਇਆ? ਅੱਛਾ, GND, ਵਾਹ, ਫਿਰ ਤਾਂ ਵਧੀਆ, ਫਿਰ ਪ੍ਰੋਫੈਸ਼ਨਲ ਬੇਸ ਵੀ ਕਾਫੀ, ਮਤਲਬ ਸਟੱਡੀ ਲੈਵਲ 'ਚ ਵੀ ਗਏ, ਹਰ ਪਾਸੇ ਤੁਸੀਂ ਗਏ ਹੋਏ ਹੋ ਨਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਇਹ ਛੱਡ ਕੇ ਘਰ ਦਾ ਕਿੱਦਾਂ ਫਿਰ ਜ਼ਿੰਮੇਵਾਰੀ ਸੰਭਾਲਦੇ ਹੋ? ਇਸ ਤੋਂ ਬਾਅਦ ਘਰ ਜਿੱਦਾਂ ਹੁਣ ਖਾਣਾ ਪਾਣੀ ਪਾਣਾ, ਭਾਂਡੇ ਭੁੰਡੇ ਮਾਂਜਦਾ, ਉਹਦਾ ਕੀ process?
Actually I love to make my breakfast. ਮੈਂ ਆਪਣਾ ਬ੍ਰੇਕਫਾਸਟ ਖੁਦ ਬਣਾਉਂਦੀ ਹਮੇਸ਼ਾ।
ਮਤਲਬ ਕਿ ਅੱਛਾ, ਯੂਅਰ ਸੈਲਫ ਆਪ ਕਰਦੇ ਹੋ ਨਾ।
ਮੈਨੂੰ ਵਧੀਆ ਲੱਗਦਾ ਆਪਣੀ ਸੈਲਫ, ਜੋ ਵੀ ਮੈਂ ਖਾਣਾ ਮੈਂ ਆਪਣੇ ਤਰੀਕੇ ਨਾਲ ਬਣਾਉਂਦੀ ਆ, ਕਿਉਂਕਿ ਮੇਰਾ ਟੇਸਟ ਘਰਦਿਆਂ ਟੇਸਟ ਨਾਲ ਮੈਚ ਨਹੀਂ ਹੁੰਦਾ।
ਓਕੇ ਓਕੇ, ਠੀਕ ਹੈ, ਠੀਕ ਹੈ ਜੀ।
ਤੇ ਮੈਂ ਆਪਣਾ ਜੋ ਮੈਂ ਬਣਾਉਣਾ ਖੁਦ ਬਣਾਉਂਦੀ ਹਾਂ।
ਮਤਲਬ ਤੁਸੀਂ ਆਪ ਬਣਾਉਂਦੇ ਹੋ, ਮਾਂ ਦੀਆਂ ਪੱਕੀਆਂ ਰੋਟੀਆਂ ਖਾਣ ਦਾ ਵੀ ਮੌਕਾ ਮਿਲ ਜਾਂਦਾ?
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ। ਕਦੀ ਕਦੀ ਗੋਭੀ ਦੇ ਪਰਾਂਠੇ ਖਾ ਲਈਦੇ ਆ।
ਮਿਲ ਜਾਂਦਾ, ਮਿਲ ਜਾਂਦਾ, ਮਿਲ ਜਾਂਦਾ, ਮਿਲ ਜਾਂਦਾ।
ਹਾਂਜੀ।
ਵਧੀਆ ਵਧੀਆ। ਨਹੀਂ, ਮੈਂ ਤਾਂ ਇਹ ਰੈਫਰ ਕਰਦਾ, ਵਧੀਆ ਕਿ ਤੁਹਾਡੀ ਮਦਰ ਨੇ ਤੁਹਾਨੂੰ ਸਪੋਰਟ ਕੀਤੀ ਹੈ ਨਾ ਕਾਫੀ। ਤੇ ਫਾਦਰ ਸਾਹਿਬ ਕੀ ਕਰਦੇ ਆ?
ਫਾਦਰ ਸਾਹਿਬ ਟੇਲਰ।
ਅੱਛਾ, ਉਹ ਟੇਲਰ ਨੇ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਗੱਲਾਂ ਤਾਂ ਹੁਣ ਕੀ ਕਰਨੀਆਂ, ਮੇਰੇ ਕੋਲ ਤਾਂ ਗੱਲਾਂ ਹੀ ਖਤਮ ਹੋ ਗਈਆਂ, ਕਿਉਂਕਿ ਇੰਨੀਆਂ ਗੱਲਾਂ ਆਪਾਂ ਕਰ ਲਈਆਂ। ਬਾਕੀ ਇਹਨਾਂ ਦਾ ਪ੍ਰੋਫੈਸ਼ਨ ਤੁਸੀਂ ਦੇਖ ਲਿਆ, ਤੇ ਹੁਣ ਜਿੱਦਾਂ ਮੰਨ ਲਓ ਕਿ ਇਹਨਾਂ ਦੇ ਜਿਹੜੇ ਵਿਊ ਹੈਗੇ ਆ, ਵਿਊਜ਼ ਮੈਂ ਦੇਖੇ ਹੋਏ ਆ, ਮੈਂ ਖੁਦ ਪਰਸਨਲੀ ਰਿਕਮੈਂਡ ਕਰਦਾ ਸਾਰਿਆਂ ਨੂੰ ਕਿ ਜਿਹੜਾ Yoga ਹੈ, ਕਿਉਂਕਿ ਮੈਨੂੰ ਤਾਂ ਪਹਿਲਾਂ ਇਹੀ ਪਤਾ ਸੀ ਕਿ Yoga ਹੈ ਕਿ ਚਲੋ ਫਲੈਕਸੀਬਿਲਟੀ ਹੁੰਦੀ ਹੈ ਜਾਂ ਸਭ ਤੋਂ ਵੀ ਫਰੈਂਕ, ਕਿਉਂਕਿ ਮੈਨੂੰ ਇੰਨਾ ਹੀ ਪਤਾ ਸੀ ਮੈਨੂੰ ਕਿ Yoga ਜੋ ਦੇਖਦੇ ਆਪਾਂ ਇੰਨਾ ਫੋਕਸ ਕੀਤਾ ਹੀ ਨਹੀਂ ਕਦੀ, ਕਿਉਂਕਿ ਇਹ ਲਾਈਨ 'ਚ ਕਦੀ ਹੈ ਨਹੀਂ, ਸਾਡੀ ਲਾਈਨ ਹੀ ਵੱਖਰੀ ਹੈ।
ਬਿਲਕੁਲ ਬਿਲਕੁਲ
ਤੇ ਜਦੋਂ ਮੈਂ ਦੇਖਿਆ ਕਿ ਇਹ ਨਾ ਟਰਾਂਸਮਿਸ਼ਨ ਹੋਇਆ ਲੇਡੀਜ਼, ਮੈਂ ਦੇਖਿਆ, ਹੁਣ ਤੁਸੀਂ ਹੋਰ ਦੱਸ ਸਕਦੇ ਮੈਂਟਲੀ ਵੀ ਕਾਫੀ ਹੈ ਨਾ।
ਬਿਲਕੁਲ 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 ਬਿਲਕੁਲ। ਮੇਰੇ ਕੋਲ ਹੁਣ ਬਹੁਤ ਸਾਰੇ ਕੇਸਿਸ ਆਉਂਦੇ, ਡਿਪਰੈਸ਼ਨ ਦੇ ਕਾਫੀ ਕੇਸ ਹੈ ਠੀਕ ਹੋਏ ਆ ਨਾ।
ਹਾਂ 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 ਹਾਂ
ਮੋਸਟਲੀ ਡਿਪਰੈਸ਼ਨ, ਜਿਨ੍ਹਾਂ ਨੂੰ ਡਿਪਰੈਸ਼ਨ ਦੀ ਮੈਡੀਸਿਨ ਲੱਗੀ ਹੋਈ ਸੀਗੀ, ਡਿਪਰੈਸ਼ਨ ਦੀ ਮੈਡੀਸਿਨ ਉਹਨਾਂ ਦੀ ਛੁੱਟ ਗਈ।
ਹਾਂ ਹਾਂ, ਠੀਕ ਹੈ।
ਸੈਕਿੰਡ ਵਨ, ਕਾਫੀ ਕਲਾਇੰਟਸ ਥਾਇਰਾਇਡ ਵਾਲੇ ਸੀਗੇ, ਜਿਨ੍ਹਾਂ ਥਾਇਰਾਇਡ ਦੀ ਮੈਡੀਸਿਨ ਖਾ ਰਹੇ ਸੀਗੇ, ਉਹਨਾਂ ਦਾ ਥਾਇਰਾਇਡ ਨਾਲ ਕਹਿ ਰਹੇ ਸੀ ਕਿ weight lose ਨਹੀਂ ਹੋ ਰਿਹਾ, ਤੇ ਉਹਨਾਂ ਦਾ weight ਵੀ ਲੂਜ਼ ਹੋਇਆ, ਥਾਇਰਾਇਡ ਦੀ ਪ੍ਰੋਬਲਮ ਵੀ ਠੀਕ ਹੋਈ ਹੈ ਕਾਫੀ ਹੱਦ।
ਹਾਂ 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 ਹਾਂ, ਠੀਕ ਹੈ। ਤੇ ਹਾਂਜੀ ਮਿਸ ਅਨੂ, ਮੈਂ ਨਾ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ, ਇੱਦਾਂ ਇਹਦੇ ਨਾਲ ਕੋਈ ਪਤਾ ਨਹੀਂ ਪੁੱਛਣਾ ਚਾਹੀਦਾ ਕਿ ਨਹੀਂ, ਇਹਦੇ ਨਾਲ ਕੋਈ ਬਿਮਾਰੀਆਂ ਨੂੰ ਕੋਈ ਫਰਕ ਪੈਂਦਾ ਇਹਦਾ ਕਿ ਕੋਈ ਬਿਮਾਰੀਆਂ?
ਨਹੀਂ, ਡੈਫੀਨੇਟਲੀ ਤੁਹਾਡੀਆਂ ਬਿਮਾਰੀਆਂ ਬਹੁਤ ਹੱਦ ਤੱਕ ਠੀਕ ਹੋ ਜਾਂਦੀਆਂ, ਤੁਹਾਨੂੰ ਮੈਡੀਸਿਨ ਦੀ ਜ਼ਰੂਰਤ ਨਹੀਂ ਪੈਂਦੀ।
ਅੱਛਾ।
ਅਗਰ ਮੈਡੀਸਿਨ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਡੇ ਕਾਫੀ ਹੱਦ ਤੱਕ ਛੁੱਟ ਜਾਣਗੀਆਂ।
ਹਾਂ ਹਾਂ। ਬਿਮਾਰੀਆਂ ਮਤਲਬ ਕਿਸ ਟਾਈਪ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ?
ਲਾਈਕ ਜਿਵੇਂ ਥਾਇਰਾਇਡ ਦੀ ਪ੍ਰੋਬਲਮ ਹੈ, ਅੱਜ ਕੱਲ੍ਹ ਸ਼ੂਗਰ ਹਰ ਕਿਸੇ ਨੂੰ ਹੈਗੀ ਹੈ, ਕੋਲੇਸਟ੍ਰੋਲ, ਕੀ ਬੋਲਦੇ, ਕੋਲੇਸਟ੍ਰੋਲ ਲੈਵਲ ਜਿੱਦਾਂ ਹਾਈ ਹੈ ਹਰ ਕਿਸੇ ਦਾ, ਬੀਪੀ ਹਾਈ ਹੈ, ਹਨਾ, ਪੀਰੀਅਡਸ ਦੀ ਪ੍ਰੋਬਲਮ ਬਹੁਤ ਚੱਲ ਰਹੀ ਹੈ, ਮਤਲਬ ਕਿ ਪੀਸੀਓਐਸ, ਪੀਸੀਓਡੀ, ਹਰ ਕਿਸੇ ਲੇਡੀ ਨੂੰ ਪ੍ਰੋਬਲਮ ਆ ਰਹੀ ਹੈ।
ਹਾਂ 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 ਹਾਂ। ਕੋਲੈਸਟਰੋਲ ਹੈ ਨਾ? ਹਾਂ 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 ਹਾਂ। ਅੱਛਾ, ਉਹਦੀ ਵੀ ਇਹ ਬੈਨੀਫਿਟ।
ਜਿੱਦਾਂ ਇਨਫਰਟੀਲਿਟੀ ਦੀ, ਜਿੱਦਾਂ ਕਨਸੀਵਿੰਗ ਨਹੀਂ ਹੋ ਰਹੀ ਕਿਸੇ ਨੂੰ, ਤੇ ਇਹਦੇ ਨਾਲ ਬਹੁਤ ਹੱਦ ਤੱਕ ਤੁਹਾਡੀ ਬਾਡੀ 'ਚ ਇੰਪਰੂਵਮੈਂਟ ਆਉਂਦੀ ਹੈ, ਪਲੱਸ ਕਾਫੀ ਚੀਜ਼ਾਂ ਤੁਹਾਡੀ ਇੰਪਰੂਵ ਹੁੰਦੀਆਂ।
ਹਾਂ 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 ਹਾਂ। ਮੈਂ ਕਾਫੀ ਇਹ 'ਚ ਇਹ ਨਾ ਇਸ ਚੀਜ਼ ਦਾ ਫਰਕ ਵੀ ਪੈਂਦਾ ਵਾ ਬਿਮਾਰੀਆਂ ਨੂੰ।
ਬਿਲਕੁਲ ਬਿਲਕੁਲ, ਡੈਫੀਨੇਟਲੀ।
ਮੈਂ ਤਾਂ ਵੈਸੇ ਪੁੱਛਿਆ, ਬਟ ਇਹ ਤਾਂ ਸੱਚੀ ਹੈਗਾ। ਮੈਂ ਕਿਹਾ ਸ਼ਾਇਦ ਮੈਂ ਐਕਚੁਅਲੀ ਫਨੀ ਵੱਲ ਆ ਗਿਆ ਸੀ, ਪਰ ਇਹ ਤਾਂ ਰਿਐਲਿਟੀ ਹੈਗੀ।
ਨਹੀਂ ਨਹੀਂ, ਬਿਲਕੁਲ।
ਨਹੀਂ, ਵਧੀਆ, ਫਿਰ ਤਾਂ ਬਹੁਤ ਵਧੀਆ, ਕਿਉਂਕਿ
ਜਿੱਦਾਂ ਸਰਵਾਈਕਲ ਪੇਨ ਦੀ ਪ੍ਰੋਬਲਮ ਹੈ, ਕੋਈ ਵੀ XYZ, ਤੁਹਾਨੂੰ ਕੋਈ ਵੀ ਦਿੱਕਤ ਹੈ।
ਓਬਵੀਅਸਲੀ ਜਦੋਂ ਤੁਸੀਂ ਵਰਕਆਊਟ ਕਰਨਾ ਹੈ ਥੋੜਾ ਤੇ ਉੱਦਾਂ ਹੀ ਤੁਸੀਂ ਘਰ ਵਰਕਆਊਟ ਕਰ ਲਓ, ਦੋਨੇ ਬੜਾ ਫਰਕ ਪੈ ਜਾਂਦਾ।
ਬਿਲਕੁਲ।
ਤੁਸੀਂ ਤੇ Yoga ਵੱਲ ਚੱਲੋ ਫਿਰ ਤਾਂ ਬਹੁਤ, ਮੈਂ ਦੇਖਿਆ ਤੁਹਾਡੀ ਫਲੈਕਸੀਬਿਲਿਟੀ ਬਹੁਤ ਜ਼ਿਆਦਾ, ਕਿਉਂਕਿ ਉਦੋਂ ਜੇ ਮੈਂ ਘਰ ਟਰਾਈ ਕਰਦਾ ਮੈਂ ਤੇ ਕੋਈ ਵੱਖੀ ਵੁੱਖੀ ਟੁੱਟ ਜੇ ਇਸ ਹਿਸਾਬ ਨਾਲ। ਤੇ ਮਿਸ ਅਨੂ, ਜਿੱਦਾਂ ਤੁਸੀਂ ਸਿਰਫ ਆਫਲਾਈਨ ਕਲਾਸਿਸ ਦਿੰਦੇ ਹੋ ਜਾਂ ਆਨਲਾਈਨ ਦਾ ਵੀ ਕੋਈ ਪ੍ਰੋਸੀਜਰ ਹੈਗਾ ਤੁਹਾਡੇ ਕੋਲ?
ਨਹੀਂ ਨਹੀਂ, ਮੈਂ ਆਨਲਾਈਨ ਕਲਾਸਿਸ ਵੀ ਦਿੰਦੀ ਆ। ਆਨਲਾਈਨ ਕਲਾਸਿਸ ਮੇਰੇ ਲਾਈਵ ਇੰਡੀਆ ਦੇ ਵੀ ਕਲਾਇੰਟਸ ਹੈਗੇ ਆ, ਫੋਰਨ ਦੇ ਵੀ ਕਲਾਇੰਟਸ ਹੈਗੇ ਆ।
ਅੱਛਾ, ਮਤਲਬ ਫੋਰਨ ਤੱਕ ਵੀ ਗਏ ਹੋਏ ਹੋ।
ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਮੈਂ ਕਿਹਾ ਸ਼ਾਇਦ ਸਾਡਾ ਇੰਡੀਆ ਵਾਲਾ ਹੀ ਹੈ।
ਮੇਰੇ ਆਸਟ੍ਰੇਲੀਆ, ਫਰਾਂਸ, ਅਮਰੀਕਾ ਦੇ ਕਲਾਇੰਟਸ ਹੈਗੇ ਆ।
ਓਕੇ ਓਕੇ ਓਕੇ, ਵਧੀਆ।
ਹਾਂਜੀ ਹਾਂਜੀ।
ਪਰਸਨਲ ਟ੍ਰੇਨਿੰਗ ਵੀ ਦਿੰਦੇ ਤਾਂ ਕਿਸੇ ਦਾ ਪਰਸਨਲੀ ਕਿਸੇ ਦੇ ਘਰ?
ਜੀ, ਹਾਂਜੀ ਹਾਂਜੀ, I also give personal training. ਅਗਰ ਕੋਈ ਰਿਕਮੈਂਡ ਕਰਦਾ ਤਾਂ ਪਰਸਨਲ ਟ੍ਰੇਨਿੰਗ ਹੈਗੀ।
ਓਕੇ ਓਕੇ, ਠੀਕ ਹੈ।
ਹਾਂਜੀ,
ਮੈਂ ਕੋਈ ਰਿਕਮੈਂਡ ਸਪੈਸ਼ਲ ਕਰੇ ਤਾਂ ਤੁਸੀਂ ਪਰਸਨਲੀ ਦੇ ਸਕਦੇ ਹੋ, ਉਹਦੇ ਐਕਸਟਰਾ ਚਾਰਜਸ ਕਿ ਜਾਂ ਫਿਰ ਇਨਕਲੂਡ ਹੀ ਹੈ ਉਹਦੇ?
ਬਿਲਕੁਲ ਬਿਲਕੁਲ। ਹਾਂਜੀ, ਐਕਸਟਰਾ ਚਾਰਜਸ।
ਓਬਵੀਅਸਲੀ, ਕਿਉਂਕਿ ਘਰ ਜਾਣ ਐਕਸਟਰਾ ਤੇ ਲੈਣੀ ਹੈ ਨਾ।
ਬਿਲਕੁਲ।
ਸਾਨੂੰ ਇਹ ਗੱਲਾਂ ਤੇ ਇੱਕ ਅਲੱਗ ਹੋ ਗਈਆਂ ਕਿ ਮੈਂ ਹੁਣ ਇਹ ਜਿਹੜੀ ਪਰਸਨਲ ਮੇਨ ਗੱਲ ਤਾਂ ਰਹੇਗੀ, ਇਹ Yoga ਕਿਹਨੂੰ ਕਿਹਨੂੰ ਕਰਨਾ ਚਾਹੀਦਾ?
ਦੇਖੋ, Yoga ਹਰ ਕੋਈ ਬੰਦਾ ਕਰ ਸਕਦਾ, ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਅਡਲਟ ਪਰਸਨ ਹੈ, ਭਾਵੇਂ ਕੋਈ ਬੁੱਢਾ, ਹਰ ਕਿਸੇ ਨੂੰ ਕਰਨਾ ਚਾਹੀਦਾ ਹੈ।
ਹਾਂ, ਮਤਲਬ ਇਹ ਨਹੀਂ ਕਿ ਜਿਹੜਾ ਫੈਟੀ ਹੈ ਤਾਂ ਹੀ ਕਰੂਗਾ, ਜਾਂ ਮੇਰੇ ਵਰਗੇ ਸਲਿਮ ਟ੍ਰਿਮ ਬੰਦੇ ਵੀ।
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਅਗਰ ਤੁਸੀਂ ਆਪਣੀ ਕਿ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ, ਹਨਾ?
ਬਸ ਸਟੈਮਿਨਾ ਵਧਾਉਣ ਵਾਸਤੇ ਹੈ ਨਾ।
ਹਾਂ, ਤੰਦਰੁਸਤ ਰਹਿਣਾ ਚਾਹੁੰਦੇ ਹੋ, ਹਮੇਸ਼ਾ ਚਾਹੁੰਦੇ ਹੋ ਕਿ ਮੈਂ ਲੰਬੀ ਜ਼ਿੰਦਗੀ ਜੀਵਾਂ, ਉਹਦੇ ਲਈ ਤੁਹਾਨੂੰ Yoga ਕਰਨਾ ਚਾਹੀਦਾ ਹੈ।
ਹਾਂ ਹਾਂ ਹਾਂ, ਬਹੁਤ ਜ਼ਰੂਰੀ ਹੈ ਨਾ Yoga, ਮਤਲਬ ਕਿ
ਹਾਂਜੀ, ਤੁਸੀਂ Yoga ਕਰਨ ਨਾਲ ਇੱਕ ਯੰਗ ਰਹਿੰਦੇ ਹੋ, ਇੱਕ ਤੁਹਾਡੀ ਏਜ ਨਹੀਂ ਲੱਗਦੀ ਹੈਗੀ।
ਹਾਂ,
ਤੁਸੀਂ ਕਿੰਨੀ ਵੀ ਏਜ ਦੇ ਹੋ ਜਾਓ, ਤੁਹਾਡੀ ਏਜ ਘੱਟ ਦਿਖੇਗੀ।
ਓਕੇ ਓਕੇ।
Yoga ਦਾ ਬਹੁਤ ਫਾਇਦਾ ਹੈ ਇਹ ਤੁਹਾਡੇ। ਫਿਰ
ਫਿਰ ਤੇ ਇਹ ਤੇ ਫਿਰ ਲੇਡੀਜ਼ ਵਾਸਤੇ ਤਾਂ ਬਹੁਤ ਸਪੈਸ਼ਲ ਹੈ, ਕਿਉਂਕਿ ਉਹ ਤਾਂ ਆਪਣੀਆਂ ਵੈਸੇ ਹੀ ਏਜ ਘਟਾਉਂਦੀਆਂ ਤੇ ਇਹਨਾਂ ਨੂੰ ਤਾਂ ਫਿਰ ਬਹੁਤ ਲੋੜ ਹੈ।
ਨਹੀਂ, ਬਿਲਕੁਲ ਬਿਲਕੁਲ ਬਿਲਕੁਲ
ਫਿਰ ਤੇ ਬੀਬੀਓ ਆਓ ਭੈਣੋ, ਤੁਹਾਨੂੰ ਤੇ ਫਾਇਦਾ ਹੀ ਬੜਾ। ਜਿਹੜੀਆਂ ਓਲਡ ਏਜ ਕਹਿੰਦੀਆਂ ਮੈਂ ਓਲਡ ਏਜ ਲੱਗਦੀ ਹਾਂ, ਤੁਸੀਂ ਆਪਣਾ ਭਾਰ ਘਟਾਓ ਤਾਂ ਤੁਹਾਡੀ ਏਜ ਵੀ ਘਟੇਗੀ। ਉਹ ਤੇ ਵੈਸੇ ਬੀਬੀ ਉਹਦੇ ਲੁਕਾਉਂਦੀ ਆ ਆਪਣੀਆਂ ਲੇਡੀਜ਼ ਮਹਿਕਮੇ ਦਾ।
ਬਿਲਕੁਲ ਬਿਲਕੁਲ
ਤੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਕਿ ਇੱਦਾਂ ਮੈਂ ਹੁਣ ਸਲਿਮ ਆ ਨਾ, ਮਤਲਬ ਕਿ ਮੈਂ ਵੀ ਕਰ ਸਕਦਾ ਕਿਉਂਕਿ ਮੈਨੂੰ ਤਾਂ ਵੈਸੇ ਲੋੜ ਹੈ।
ਬਿਲਕੁਲ। ਨਹੀਂ, ਡੈਫੀਨੇਟਲੀ ਕਰ ਸਕਦੇ ਹੋ।
ਸਟੈਮਿਨਾ ਸਟੂਮਿਨਾ ਫਰਕ ਪਏਗਾ ਨਾ ਇਹਦੇ ਵਾਸਤੇ?
ਹਾਂਜੀ, ਫਲੈਕਸੀਬਿਲਿਟੀ ਦਾ ਵੀ ਪਏਗਾ, ਸਟਰੈਂਥ ਦਾ ਵੀ ਪਏਗਾ।
ਮਾਰਨਿੰਗ, ਅਰਲੀ ਮਾਰਨਿੰਗ ਜ਼ਰੂਰੀ ਹੈ ਜਾਂ ਫਿਰ ਈਵਨਿੰਗ ਟਾਈਮ ਵੀ ਕਰ ਸਕਦੇ? ਵੈਸੇ ਤੁਸੀਂ ਕਿਹਨੂੰ ਪ੍ਰੈਫਰ ਕਰਦੇ ਹੋ?
ਨਹੀਂ, ਵੈਸੇ ਮਾਰਨਿੰਗ ਟਾਈਮ ਬੈਸਟ ਹੈ।
ਤੁਸੀਂ ਪ੍ਰੈਫਰ ਕਿਹਨੂੰ ਕਰਦੇ ਹੋ?
Morning time, Morning time.
ਅੱਛਾ, morning time. Morning time ਮਤਲਬ ਕਿ ਸਹੀ ਹੈ ਨਾ, ਮਤਲਬ ਕਿ ਮਾਰਨਿੰਗ ਕਰਨ ਦਾ ਇਹ ਫਾਇਦਾ ਮੈਂ ਕਹਿੰਦਾ ਕਿਉਂਕਿ ਮਾਰਨਿੰਗ ਵਿੱਚ ਕਹਿੰਦੇ ਐਨਵਾਇਰਮੈਂਟ ਵਧੀਆ ਹੁੰਦਾ, ਨਾ ਕੋਈ ਟ੍ਰੈਫਿਕ ਵਗੈਰਾ ਹੁੰਦੀ ਹੈ ਨਾ, ਉਹਦੇ ਨਾਲ ਫਿਰ ਪ੍ਰਦੂਸ਼ਣ ਵਗੈਰਾ ਕਹਿੰਦੇ ਘੱਟ ਹੁੰਦਾ ਮਾਰਨਿੰਗ।
ਬਿਲਕੁਲ ਬਿਲਕੁਲ ਬਿਲਕੁਲ
ਈਵਨਿੰਗ ਟਾਈਮ ਤੇ ਫਿਰ ਵੀ ਥੋੜ੍ਹਾ ਹੈ ਨਾ। ਤੁਸੀਂ ਪ੍ਰੈਫਰ ਮਾਰਨਿੰਗ ਨੂੰ ਕਰਦੇ ਹੋ ਐਕਚੁਅਲੀ।
ਬਿਲਕੁਲ।
ਮਿਸ ਅਨੂ, ਇੱਕ ਕੁਐਸਚਨ ਹੋਰ ਹੈ ਮੇਰੇ ਮਾਈਂਡ 'ਚ ਆ ਰਿਹਾ ਕਿ ਜਿੱਦਾਂ ਹੁਣ ਕੋਈ ਇਹਦੇ ਵਾਸਤੇ ਸਪੈਸ਼ਲ ਡਰੈਸ ਵੀ ਹੁੰਦੀ ਹੈ ਕਿ ਜਾਂ ਫਿਰ ਜਿਹੜੇ ਮਰਜ਼ੀ ਅਸੀਂ ਡਰੈਸ ਪਾ ਕੇ ਲੇਡੀਜ਼ ਕੋਈ ਆ ਸਕਦੀਆਂ, ਇੱਦਾਂ ਹੀ Yoga ਕਰ ਸਕਦੀਆਂ, ਜਾਂ ਕੋਈ ਜਿਹਦਾ ਪਰਸਨਲ ਕੋਈ ਡਰੈਸ ਹੁੰਦੀ ਹੈ?
ਐਕਚੁਅਲੀ Yoga ਕਰਨ ਲਈ ਤੁਹਾਨੂੰ ਕੰਫਰਟੇਬਲ ਡਰੈਸ ਪਾਣੀ ਚਾਹੀਦੀ ਹੈ।
ਚਾਹੇ ਹਾਂ
ਕੰਫਰਟੇਬਲ ਲਾਈਕ ਕਿ ਤੁਹਾਡੀ ਬੋਡੀ ਮੂਵਮੈਂਟ ਹੋਣੀ ਹੈ, ਇਹ ਵੀ ਨਹੀਂ ਕਿ ਤੁਸੀਂ ਟਾਈਟ ਕੱਪੜੇ ਪਾ ਕੇ Yoga ਨਹੀਂ ਕਰ ਸਕਦੇ।
ਹਾਂ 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 ਹਾਂ
ਤੁਹਾਡੇ ਮਸਲ ਨੂੰ ਰਿਲੈਕਸੇਸ਼ਨ ਚਾਹੀਦੀ ਹੈ।
ਹਾਂ ਹਾਂ,
ਤੇ ਹਮੇਸ਼ਾ ਮੈਂ ਆਪਣੇ ਕਲਾਇੰਟਸ ਨੂੰ ਕਹਿੰਦੀ ਕਿ ਇੱਕ ਅੱਛੀ ਵਾਲੀ ਕੰਫਰਟੇਬਲ ਡਰੈਸ ਵੇਅਰ ਕਰਨ।
Okay.
And second one thing ਕਿ ਮੈਂ ਆਪਣਾ ਆਰਡਰ ਦੇ ਚੁੱਕੀ ਹਾਂ ਡਰੈਸਸ ਦਾ ਇੱਕ, ਜਿਹੜਾ ਮੇਰਾ ਇੱਕ ਲੋਗੋ, ਇੱਕ ਥੀਮ ਹੈ, ਤੇ ਉਹ ਮੈਂ ਕਲਾਇੰਟਸ ਲਈ ਪ੍ਰਿਪੇਅਰ ਕਰ ਚੁੱਕੀ ਹਾਂ।
ਅੱਛਾ, ਮਤਲਬ ਓਕੇ ਓਕੇ, ਠੀਕ ਹੈ,
ਤੇ ਹੁਣ ਮੈਂ next month I will give that T-shirt to clients, ਤੇ ਨੈਕਸਟ ਮੰਥ ਮੈਂ ਉਹ ਡਰੈਸ ਹਰ ਜੋ ਵੀ ਕੋਈ ਮੇਰੇ ਕੋਲ ਆ ਰਿਹਾ, ਮੈਂ ਉਹਨੂੰ ਪ੍ਰੋਵਾਈਡ ਕਰਾਂਗੀ।
ਓਕੇ ਓਕੇ।
ਠੀਕ ਹੈ, ਪਰ ਚਾਰਜੇਸ ਉਹਨਾਂ ਨੂੰ ਹੀ ਪੇ ਕਰਨੇ ਪੈਣਗੇ ਅਕੋਰਡਿੰਗਲੀ that.
Obviously ਉਹ ਤਾਂ ਹਾਂ ਕਰਨੀ ਮੈਂ ਥੀਮ ਡਰੈਸਸ ਹੁੰਦੀਆਂ, ਉਹ ਤਾਂ ਕਰਨੀ ਪੈਣਾ।
ਹਾਂਜੀ, ਚਾਰਜ।
ਉਹ ਤਾਂ ਹੁਣ ਘਰੋਂ ਦੇ ਫਰੀ ਜਿਹੜੇ, ਮੇਰੀ ਗੱਲ ਸੁਣੋ, ਜੇ ਆ ਹੈਗੀਆਂ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਉਹ ਜੇ 6-6 ਹਜ਼ਾਰ ਡਰੈਸ ਕਰ ਸਕਦੀਆਂ ਤੇ ਡਜ਼ਨਟ ਮੈਟਰ ਨਾ।
ਬਿਲਕੁਲ ਬਿਲਕੁਲ
ਮੈਂ ਨਾ ਗੱਲ ਕਰਨਾ ਚਾਹੁੰਦਾ ਕਿਉਂਕਿ ਇਹਦੇ ਵਿੱਚ ਨਾ ਕਾਫੀ ਲੇਡੀਜ਼ ਹੈ ਨਾ, ਕਾਫੀ ਮੇਰੀਆਂ ਭੈਣਾਂ ਨੂੰ ਲੱਗਦਾ ਹੋਣਾ ਕਿ ਭਾਰ ਘਟਦਾ ਨਹੀਂ ਹੈ ਨਾ, ਭਾਰ ਕਿੱਦਾਂ ਘਟਾਵਾਂਗੇ, ਭਾਰ ਘਟਣਾ ਵੀ ਕਿ ਨਹੀਂ ਘਟਣਾ ਨਾ। ਇਸ ਟੌਪਿਕ 'ਤੇ ਮੈਂ ਕੁਛ ਇਹਨਾਂ ਨੂੰ ਕੁਐਸਚਨ ਪੁੱਛਣਾ ਚਾਹੁੰਦਾ ਕਿ ਤੁਸੀਂ ਇਹ ਕਲੈਰੀਫਾਈ ਕਰ ਦੇਣਗੇ ਕਿ ਇਹਨਾਂ ਭਾਰ ਐਕਚੁਅਲੀ ਘਟਦਾ ਵੀ ਹੈ ਕਿ ਨਹੀਂ ਘਟਦਾ, ਕਿ ਉੱਦਾਂ ਹੀ ਇਹ Yoga ਕਰਨ ਦਾ ਕੋਈ ਫਾਇਦਾ ਹੈ ਵੀ ਨਹੀਂ। ਇਹ ਮੈਂ ਇਹਨਾਂ ਨਾਲ ਕਲੈਰੀਫਾਈ ਕਰ ਲੈਂਦਾ ਵਾਂ। ਹਮੇਸ਼ਾ ਸਾਨੂੰ ਦੱਸੋਗੇ ਕਿ ਹਾਂ ਇਹਦੇ, ਕਿਉਂਕਿ ਮੈਨੂੰ ਮਿਲਦਾ ਹੈ, ਤੁਹਾਨੂੰ ਮਿਲਦਾ ਹੈ ਕਾਫੀ, ਮੈਂ ਦੇਖਦਾ ਵੀ ਹਾਂ ਕਿ ਭਾਰ ਘਟਦਾ ਨਹੀਂ, ਐਵੇਂ ਹੀ ਦਵਾਈਆਂ ਖਵਾਈ ਜਾਂਦੇ ਨੇ ਹੈ ਨਾ, ਐਵੇਂ Yoga ਕਰਾਈ ਜਾਂਦੇ ਪਏ, ਇਹਨਾਂ ਫਰਕ ਐਕਚੁਅਲੀ ਪਏਗਾ ਕਿ ਨਹੀਂ ਪਏਗਾ?
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਡੈਫੀਨਿਟਲੀ ਪਏਗਾ ਅਗਰ ਤੁਹਾਡੀ ਡਾਈਟ ਇੱਕ ਸਹੀ ਹੈ।
ਹਾਂ
ਇੱਕ ਤਾਂ ਡਾਈਟ ਸਹੀ ਹੋਣੀ ਚਾਹੀਦੀ, ਪਲੱਸ ਇੱਕ ਤੁਹਾਡਾ ਜੋ ਇੱਕ ਵਰਕਆਊਟ ਹੈ, ਉਹ ਸਹੀ ਹੋਣਾ ਚਾਹੀਦਾ ਹੈ। ਠੀਕ ਹੈ, ਤੇ ਮੈਂ ਗਰੰਟਡ ਤੁਹਾਨੂੰ ਕਹਿੰਦੀ ਆ ਕਿ ਅਗਰ ਤੁਸੀਂ ਕੋਈ ਵੀ ਮੇਰੇ ਕੋਲ ਆਉਂਦਾ, ਤੁਹਾਡਾ ਮਹੀਨੇ 'ਚ 5 ਤੋਂ 6 ਕਿਲੋ weight ਘਟੇਗਾ ਹੀ ਘਟੇਗਾ, ਅਗਰ ਤੁਸੀਂ ਮੈਨੂੰ ਪ੍ਰੋਪਰ ਫੋਲੋ ਕਰਦੇ ਹੋ।
ਅੱਛਾ, ਮੈਂ ਡਾਈਟ ਇਹਦੇ ਲਈ ਪਰ ਮੰਥ, ਇੱਕ ਮਹੀਨੇ ਵਿੱਚ definitely ਹੈ ਕਿ 5 6।
ਹਾਂ, ਪਰ month, per month definitely 5 to 6 kg normal.
ਅੱਛਾ, ਇਹ ਮਤਲਬ ਕਿ ਸ਼ੋਰ ਜੀ ਕਹਿ ਰਹੇ ਹੋ ਤੁਸੀਂ, ਦੇਖ ਲਓ ਕੈਮਰੇ ਸਾਹਮਣੇ ਕਹਿ ਰਹੇ ਹੋ, ਕਿਉਂਕਿ ਬਾਅਦ ਵਿੱਚ ਇਹਨਾਂ ਨੇ ਮੈਨੂੰ ਹੀ ਕਹਿਣਾ ਹੈ, ਹਨਾ।
ਹਾਂਜੀ, ਬਿਲਕੁਲ ਸ਼ੋਰਟੀ ਹੈ ਇਹ, ਬਿਲਕੁਲ ਬਿਲਕੁਲ ਸ਼ੋਰਟੀ ਹੈ ਇਹ, ਬਿਲਕੁਲ ਸ਼ੋਰਟੀ, ਆਰਾਮ ਨਾਲ ਘਟੇਗਾ, ਬਟ ਇਹ ਤੁਹਾਡੇ ਉੱਤੇ ਵੀ ਹੈ, ਤੁਸੀਂ ਡਾਈਟ ਕਿੰਨੀ ਫੋਲੋ।
ਉਹ ਤਾਂ ਓਬਵੀਅਸਲੀ ਗੱਲ ਇਹ ਥੋੜ੍ਹੀ ਕਿ ਤੁਸੀਂ Yoga ਕਰਨ ਆ ਜਾਓ, ਆ ਕੇ ਬੈਠੇ ਰਹੋ ਫੋਨ ਤੇ ਤੁਸੀਂ ਟਿਕ ਟਿਕ ਕਰੀ ਜਾਓ ਤੇ ਠੀਕ ਹੈ ਜੀ ਅਸੀਂ ਘਰੋਂ Yoga ਸਿੱਖਣ ਆਏ ਹਾਂ ਕਰਕੇ ਤੇ ਚੱਲੇ ਗਏ। ਉਹ ਤਾਂ ਫਿਰ ਹਾਰਡ ਵਰਕ ਤਾਂ ਕਰਨਾ ਹੀ ਪੈਣਾ।
ਦੇਖੋ, ਇਦਾਂ ਨਹੀਂ ਹੁੰਦਾ। ਹੁਣ ਤੁਸੀਂ ਦੇਖੋ, ਮਹੀਨੇ 'ਚ ਕਿੰਨੇ ਦਿਨ ਹੁੰਦੇ ਆ? 30 ਡੇਜ਼ ਹੁੰਦੇ ਆ ਨਾ। ਚਲੋ 4 ਤੇ ਸੰਡੇ ਆ ਜਾਂਦੇ ਆ, 26 ਡੇਜ਼ ਸਾਡੇ ਕੋਲ ਬਾਕੀ ਬਚਦੇ ਆ, ਹਨਾ?
ਹੂੰ। ਹਾਂ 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 ਹਾਂ। ਹੂੰ ਹੂੰ
ਤੇ ਅਗਰ ਤੁਸੀਂ 26 ਤੇ 26 ਡੇਜ਼ ਆ ਰਹੇ ਹੋ, ਹਨਾ, ਤੇ ਡੈਫੀਨਿਟਲੀ ਤੁਹਾਡਾ ਫਰਕ ਪਏਗਾ ਅਗਰ ਤੁਸੀਂ ਸਹੀ ਤਰੀਕੇ ਨਾਲ ਵਰਕਆਊਟ ਕਰਦੇ ਹੋ।
ਹੂੰ।
ਹੁਣ ਕਈ ਕਲਾਇੰਟ ਵਰਕਆਊਟ ਹੀ ਨਹੀਂ ਕਰਦੇ, ਫੇਰ ਆਣ ਕੇ ਕਹਿਣਗੇ ਮੇਰਾ ਭਾਰ ਨਹੀਂ ਘਟਿਆ, ਹਨਾ?
ਹਾਂਜੀ ਹਾਂਜੀ, ਉਹ ਤਾਂ ਭਾਰ ਨਹੀਂ ਘਟਿਆ, ਹਾਂ।
ਐਦਾਂ ਨਹੀਂ ਹੁੰਦਾ ਹੈਗਾ, ਸਟਿਲ ਇੰਚਸ ਲੂਜ਼ ਹੁੰਦੇ ਆ, ਬਟ ਇਹ ਹੈ ਕਿ ਥੋੜਾ ਤੁਹਾਡਾ ਇੱਕ ਆਪਣੀ ਬੋਡੀ, ਤੁਹਾਡਾ ਇੱਕ ਲਾਈਫ ਸਟਾਈਲ, ਖਾਣ ਪੀਣ ਦਾ, ਉਹ ਬਹੁਤ ਮੈਟਰ ਕਰਦਾ।
ਨਹੀਂ ਉਹ ਤਾਂ ਹਾਂ ਦੇਖੋ, ਹਾਂ। ਹੂੰ।
ਤੁਸੀਂ ਕੀ ਖਾ ਰਹੇ ਹੋ ਸਾਰਾ ਦਿਨ 'ਚ, ਤੁਸੀਂ ਆਪਣੇ ਦਿਨ ਦੀ ਸਟਾਰਟਿੰਗ ਕਿੱਦਾਂ ਕਰ ਰਹੇ ਹੋ, ਐਂਡਿੰਗ ਕਿੱਦਾਂ ਕਰ ਰਹੇ ਹੋ।
ਹਾਂ ਹਾਂ ਹਾਂ।
ਮੋਸਟਲੀ ਲੋਕਾਂ ਨੂੰ ਇਹ ਨਹੀਂ ਪਤਾ ਕਿ ਰੋਟੀ ਖਾਣ ਤੋਂ ਪਹਿਲਾਂ ਪਾਣੀ ਪੀਣਾ ਚਾਹੀਦਾ ਹੈ।
ਓਕੇ, ਅੱਛਾ, ਰੋਟੀ ਖਾਣ ਤੋਂ ਪਹਿਲਾਂ ਪਾਣੀ ਪੀਣਾ ਚਾਹੀਦਾ, ਬਾਅਦ 'ਚ ਨਹੀਂ ਪੀਣਾ ਚਾਹੀਦਾ।
ਹਾਂਜੀ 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 ਤੇ ਰੋਟੀ ਖਾਣ ਤੋਂ ਘੰਟਾ ਬਾਅਦ ਪਾਣੀ ਪੀਣਾ ਚਾਹੀਦਾ ਹੈ।
ਅੱਛਾ,
ਘੰਟਾ ਅੱਧਾ ਪਹਿਲੇ ਪਾਣੀ ਤੇ ਰੋਟੀ ਖਾਣ ਤੋਂ ਘੰਟਾ ਅੱਧੇ ਬਾਅਦ ਪਾਣੀ।
ਮੈਂ ਰੋਟੀ ਖਾ ਰਹੇ ਹੋ ਤਾਂ ਅੱਧਾ ਘੰਟਾ ਬਾਅਦ ਪਾਣੀ ਪੀਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ।
ਸਾਡਾ ਤੇ ਉਹ ਰੋਟੀ ਗਰਾਈ ਪਈ ਹੈ ਤੇ ਸਾਡੇ ਪਾਣੀ ਨਾ ਪੀਏ ਤੇ ਸਾਡੇ ਗਰਾਈ ਨਹੀਂ ਲੰਘਦੀ ਅੰਦਰ।
ਨਹੀਂ ਨਹੀਂ, ਉਹ ਐਕਚੁਅਲੀ ਇੱਕ ਦੋ ਦਿਨ ਹੁੰਦਾ, ਫਿਰ ਹੌਲੀ ਹੌਲੀ ਹੈਬਿਟ ਹੋ ਜਾਂਦੀ।
ਮੈਂ ਜਦੋਂ ਅਸੀਂ ਇਸ ਲਾਈਨ 'ਚ ਵੜ ਜਾਵਾਂਗੇ ਤੇ ਫਿਰ ਜੋ ਫਿਰ ਇੱਦਾਂ ਤੁਸੀਂ ਵੀ ਪਹਿਲਾਂ ਇੱਦਾਂ ਹੀ ਕਰਦੇ ਹੋਗੇ, ਪਤਾ ਹੀ ਹੋਣਾ ਤੁਹਾਨੂੰ ਕਿ ਪਹਿਲਾਂ ਤੇ ਅਸੀਂ ਰੋਟੀ ਖਾਣੀ ਹੈ ਤੇ ਜੋ ਉਹਦਾ ਚਾਰ ਗਲਾਸ ਪਾਣੀ ਨਾ ਪੀ ਲਈਏ ਸਾਡੇ ਅੰਦਰ ਤੇ ਗਰਾਈ ਨਹੀਂ ਲੰਘਦੀ ਕਿ।
ਬਿਲਕੁਲ। ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ, ਉਹ ਸਟਾਰਟਿੰਗ 'ਚ ਹੁੰਦਾ, ਬਾਅਦ 'ਚ ਤੁਹਾਨੂੰ ਹੈਬਿਟ ਹੋ ਜਾਂਦੀ ਹੈ।
ਅੱਛਾ ਅੱਛਾ, ਠੀਕ ਹੈ। ਫਿਰ ਤਾਂ ਮੈਂ ਕਿਹਾ ਕਿਉਂਕਿ ਸਾਡੇ ਵਾਸਤੇ ਤਾਂ ਔਖਾ ਫਿਰ ਤਾਂ ਨਾ। ਚਲੋ ਜਦੋਂ ਅਸੀਂ ਵੀ ਲਾਈਨ 'ਚ ਪੈ ਜਾਵਾਂਗੇ ਤਾਂ ਅਸੀਂ ਵੀ ਛੱਡ ਦੇਵਾਂਗੇ, ਪੜ੍ਹਾਈ ਦਾ ਸਾਡੇ ਲਈ ਔਖਾ ਹੈ, ਕਿਉਂਕਿ ਜਿਨ੍ਹਾਂ ਨੇ ਤੇ weight lose ਮੈਨੂੰ ਤਾਂ ਲੋੜ ਵੀ ਨਹੀਂ ਪੈਣੀ ਵੈਸੇ ਨਾ।
ਜੀ।
ਤੇ ਬੀਬੀਆਂ, ਸੌਰੀ ਲੇਡੀਜ਼ ਨੇ ਜਿਨ੍ਹਾਂ ਨੇ weight ਘਟਾਉਣਾ ਹੈ ਤੇ ਉਹ ਤਾਂ ਪ੍ਰੈਫਰ ਕਰਾਂਗਾ ਤੁਹਾਨੂੰ ਕਿ ਬਹੁਤ ਵਧੀਆ ਚੀਜ਼ ਹੈ। ਇੱਕ ਗੱਲ ਹੋਰ ਪੁੱਛਣੀ ਤੁਹਾਨੂੰ, ਜਿੱਦਾਂ ਕਿੰਨੇ ਪਰਸੈਂਟ ਤੁਸੀਂ, ਕਿੰਨੇ ਪਰਸੈਂਟ yoga teacher provide ਕਰਦਾ, ਕਿੰਨੇ ਪਰਸੈਂਟ ਜਿਹੜੇ ਪਰਸਨਲ ਬੰਦਾ ਆਉਂਦਾ ਹੈ, ਕਿੰਨੇ ਕੁ ਤੁਹਾਨੂੰ ਕੀ ਲੱਗਦਾ ਕਿ ਕਿੰਨੇ ਪਰਸੈਂਟ ਤੁਹਾਨੂੰ ਸਿਖਾਉਣ ਦਾ ਹੁੰਦਾ ਤੇ ਕਿੰਨੇ ਪਰਸੈਂਟ ਉਹਨਾਂ ਦਾ ਆਪਣਾ ਯੋਗਦਾਨ ਹੁੰਦਾ, ਕਿੰਨੇ ਪਰਸੈਂਟ?
ਦੇਖੋ, ਦੋਨਾਂ ਦਾ 50-50% ਹੁੰਦਾ ਹੈ। ਅਗਰ ਟੀਚਰ ਵਰਕ ਕਰ ਰਿਹਾ, ਸਟੂਡੈਂਟ ਨੂੰ ਵਰਕ ਕਰਨਾ ਚਾਹੀਦਾ ਹੈ ਨਾ।
ਓਕੇ,
ਅਗਰ ਟੀਚਰ ਵਰਕ ਨਹੀਂ ਕਰ ਰਿਹਾ, ਸਟਿਲ ਸਟੂਡੈਂਟ ਕਰ ਰਿਹਾ, ਤਾਂ ਵੀ ਰਿਜ਼ਲਟ ਆਏਗਾ।
ਓਬਵੀਅਸਲੀ ਸੇਮ ਸੇਮ ਥਿੰਗ, ਇਦਾਂ ਤੁਸੀਂ ਕਰ ਲਓ ਕਿ ਸਕੂਲ ਦਾ ਟੀਚਰ ਲਗਾ ਲਓ ਕਿ ਜਦੋਂ ਤੱਕ ਤੁਸੀਂ ਟੀਚਰ ਨੇ ਪੜ੍ਹਾਈ ਜਾਣਾ, 100 ਸਟੂਡੈਂਟ ਬੈਠੇ ਉਹਨਾਂ ਪੜ੍ਹਾਈ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ। ਪਲੱਸ ਵਨ ਮੋਰ ਥਿੰਗ ਮੈਂ ਕਹਿਣਾ ਚਾਹਾਂਗੀ, ਤੁਹਾਡੀ ਮੋਟੀਵੇਸ਼ਨ।
ਮੋਟੀਵੇਸ਼ਨ ਤੁਹਾਡੀ।
ਮੋਟੀਵੇਸ਼ਨ ਇੱਕ ਤੁਹਾਡੀ will power ਹੈ। ਅਗਰ ਤੁਹਾਡੀ will power, motivation ਅੱਛੀ ਹੈ ਤੇ ਤੁਸੀਂ ਕੁਝ ਵੀ ਕਰ ਸਕਦੇ ਹੋ।
ਹੂੰ ਹੂੰ। ਉਹ ਤਾਂ ਹਾਂ, ਇਹ ਤਾਂ ਮੇਨ ਗੱਲ ਮੁੱਦਾ ਤੇ, ਕਿਉਂਕਿ ਹੁਣ ਤੁਸੀਂ ਇਹ ਦੇਖੇ ਜੋ ਕਹਿ ਰਹੇ ਆ, ਧਿਆਨ ਨਾਲ ਫੋਕਸ ਵੀ ਕਰਿਓ, ਕਿਉਂਕਿ ਬਾਅਦ ਵਿੱਚ ਤੁਸੀਂ ਆ ਜਾਓਗੇ ਹਾਂਜੀ ਨਵ ਦੇ ਕਹਿਣ ਤੇ ਪਹੁੰਚ ਤੇ ਗਏ ਸੀ, ਨਵ ਤੂੰ ਪਹੁੰਚਾ ਦਿੱਤਾ ਉੱਥੇ, ਬਟ ਉਹ ਤਾਂ ਅਸੀਂ ਭਾਰ ਤਾਂ ਘਟਿਆ ਹੀ ਨਹੀਂ।
ਹਾਂ, ਇਹ ਮੇਨ ਗੱਲ ਹੈ।
ਹੁਣ ਇਹ ਤਾਂ ਹੈ ਨਹੀਂ ਕਿ ਕਿਤੇ ਆਓ ਤੇ ਤੁਸੀਂ ਆ ਕੇ ਫੋਨ ਤੇ ਲਾਓ, ਭਾਰ ਉਹਨਾਂ ਨਹੀਂ ਘਟਣਾ, ਖੁਦ ਤੁਹਾਨੂੰ ਮਿਹਨਤ ਵੀ ਕਰਨੀ ਪੈਣੀ ਹੈ ਜੀ, ਇੱਦਾਂ ਹੀ ਹੈ ਨਾ ਜੀ?
ਬਿਲਕੁਲ ਬਿਲਕੁਲ।
ਬਿਲਕੁਲ ਮਿਹਨਤ ਤਾਂ ਕਰਨੀ ਪੈਣੀ ਹੈ। ਇਹ ਜਿੱਦਾਂ ਇਹਦੇ ਵਿੱਚ ਤੁਸੀਂ ਇਕੱਲਾ Yoga ਕਲਾਸਿਸ ਹੀ ਲੈਂਦੇ ਹੋ ਜਾਂ ਕੁਝ ਹੋਰ ਕਲਾਸਿਸ ਵੀ ਵਿੱਚ ਐਡ ਕੀਤੀਆਂ ਹੋਈਆਂ?
ਨਹੀਂ, ਸਾਡਾ ਨਾ ਐਕਚੁਅਲੀ ਭਾਜੀ ਪ੍ਰੋਪਰ ਸਕੇਜੂਲ ਪਲਾਨ ਹੁੰਦਾ, ਅਸੀਂ ਕਿੱਦਾਂ ਕਲਾਸ ਲੈਣੀ ਹੈ, ਫੁੱਲ ਵੀਕ ਕੀ ਕਰਵਾਉਣਾ ਹੈ। ਉਹਦੇ ਵਿੱਚ ਸਾਡਾ ਕਾਰਡੀਓ ਵਰਕਆਊਟ ਵੀ ਹੁੰਦਾ ਹੈ।
ਅੱਛਾ, ਕਾਰਡੀਓ ਵੀ ਨਾਲ ਹੈ।
ਕਿਉਂਕਿ ਇੱਕ ਬੋਡੀ ਫਿਟ ਕਿੱਦਾਂ ਹੁੰਦੀ ਹੈ? ਤੁਹਾਨੂੰ Yoga ਵੀ ਕਰਨਾ ਪਏਗਾ, ਤੁਹਾਨੂੰ ਕਾਰਡੀਓ ਵੀ ਕਰਨਾ ਪਏਗਾ, ਤੁਹਾਨੂੰ ਐਰੋਬਿਕਸ ਵੀ ਕਰਨਾ ਪਏਗਾ, ਠੀਕ ਹੈ, ਤੁਹਾਨੂੰ strength training, weight training, everything ਕਰਨਾ ਪਏਗਾ।
ਠੀਕ ਹੈ।
ਤਾਂ ਹੀ ਤੁਹਾਡੀ ਇੱਕ ਬੋਡੀ ਦੀ ਫਿਟਨੈਸ ਆਉਂਦੀ ਹੈ ਤੇ ਅਸੀਂ ਸਾਰੇ ਐਕਟੀਵਿਟੀਜ਼ ਇਨਕਲੂਡ ਕਰਦੇ ਹਾਂ।
ਕਾਰਡੀਓ ਵਿੱਚ ਕੀ ਕੀ ਆਉਂਦਾ ਵਾ?
ਕਾਰਡੀਓ ਵਿੱਚ
ਕਿਉਂਕਿ ਕਾਫੀ ਲੋਕਾਂ ਨੂੰ, ਮੈਨੂੰ ਤਾਂ ਪਤਾ ਹੈ, ਕਾਰਡੀਓ ਵਿੱਚ ਤੁਸੀਂ ਡਿਟੇਲ ਦੱਸ ਸਕਦੇ ਹੋ? ਕਈਆਂ ਨੂੰ ਕਾਰਡੀਓ ਦਾ ਮਤਲਬ ਨਹੀਂ ਪਤਾ।
ਕਾਰਡੀਓ ਮਤਲਬ ਕਿ ਹਾਰਟ ਪੰਪਿੰਗ ਐਕਸਰਸਾਈਜ਼ਸ, ਜਿਸ ਤਰ੍ਹਾਂ ਹਾਰਟ ਪੰਪ ਕਰਦਾ ਹੈ। Cardio is heart. ਠੀਕ ਹੈ, ਜਿੱਦਾਂ ਕਿ ਜਦੋਂ ਤੁਸੀਂ ਵਰਕਆਊਟ ਕੋਈ ਵੀ ਕਰਦੇ ਹੋ, ਤੁਹਾਨੂੰ ਸਾਹ ਜ਼ਿਆਦਾ ਚੜਨ ਲੱਗ ਪੈਂਦਾ ਹੈ ਨਾ?
ਹਾਂ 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 ਉਹ ਉਹਦੇ ਲਈ ਵੀ ਐਕਸਟਰਾ ਕੋਈ ਹੈਗੀ ਜਾਂ ਉਹਦੇ ਲਈ Yoga ਹੀ ਬੇਸ ਨਾਲ?
ਠੀਕ ਹੈ, that is cardio. Cardio is related with your heart. ਨਹੀਂ, Yoga 'ਚ ਕਾਰਡੀਓ Yoga ਹੋ ਸਕਦਾ ਹੈ।
ਹਾਂ ਹਾਂ
ਕਾਰਡੀਓ Yoga, Yoga 'ਚ ਵੇਰੀਏਸ਼ਨ ਅਸੀਂ ਕਰਾ ਦਿੰਦੇ ਹਾਂ, ਕਾਰਡੀਓ Yoga ਹੋ ਜਾਂਦਾ ਹੈ।
ਹੂੰ ਹੂੰ।
ਉਸ ਤੋਂ ਇਲਾਵਾ ਹੋਰ ਵੀ ਐਕਟੀਵਿਟੀਜ਼ ਹੈਗੀਆਂ ਜਿਹੜੇ ਆਪਾਂ ਕਰਵਾ ਦਿੰਦੇ ਹਾਂ।
ਇਸ ਤੋਂ ਇਲਾਵਾ ਕੀ ਕੀ ਕਰਵਾਉਂਦੇ ਹੋ?
ਇਸ ਤੋਂ ਇਲਾਵਾ ਅਸੀਂ ਡਾਂਸ ਵੀ ਕਰਵਾਉਂਦੇ ਹਾਂ, ਐਰੋਬਿਕਸ ਐਕਟੀਵਿਟੀ ਵੀ ਕਰਾਉਂਦੇ ਹਾਂ, ਡਾਂਸ ਵੀ ਕਰਾਇਆ ਜਾਂਦਾ।
ਅੱਛਾ, ਡਾਂਸ ਕਲਾਸਸ ਮਤਲਬ ਤੁਹਾਡਾ ਸਿਰਫ ਲੇਡੀਜ਼ ਹੈ ਨਾ? ਲੇਡੀਜ਼ ਹੀ, ਓਨਲੀ ਲੇਡੀਜ਼ ਹੈ ਨਾ?
ਬਿਲਕੁਲ, ਲੇਡੀਜ਼, ਲੇਡੀਜ਼, ਹਾਂਜੀ।
ਬਾਕੀ ਕੋਈ ਜਾਂ ਕਿਡਸ ਜਾਂ ਲੇਡੀਜ਼ ਤੋਂ?
ਹਾਂਜੀ, ਐਂਡ ਕਿਡਸ ਨੂੰ ਜਿਮਨਾਸਟਿਕ ਦੀ ਕਲਾਸ ਵੀ ਪ੍ਰੋਵਾਈਡ ਕਰਦੇ ਹਾਂ ਅਸੀਂ।
ਅੱਛਾ, ਜਿਮ ਕਿਡਸ ਨੂੰ ਵੀ ਕਰਾਉਂਦੇ ਹੋ?
ਜੀ ਜੀ, Gymnastic and kids yoga.
ਅੱਛਾ, ਕਿਡਸ ਵੀ ਆਉਂਦੇ ਆ ਤੁਹਾਡੇ ਕੋਲ?
ਬਿਲਕੁਲ ਬਿਲਕੁਲ, ਆਨਲਾਈਨ ਕਲਾਸਿਸ ਵੀ ਹੈਗੀਆਂ ਕਿਡਸ ਦੀਆਂ।
ਓਕੇ ਓਕੇ। ਅੱਛਾ, ਆਨਲਾਈਨ ਕਲਾਸਿਸ ਵੀ ਹੈਗੀਆਂ।
ਹਾਂਜੀ ਹਾਂਜੀ,
ਮਤਲਬ ਕਿ ਇਹਦੇ ਲਈ ਹੁਣ ਜਿੱਦਾਂ ਤੁਸੀਂ ਆ ਕਰਵਾਉਂਦੇ ਆ, ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਇਹਨਾਂ ਨਾਲ ਸ਼ੇਅਰ ਕੀਤੀ ਸੀ ਗੱਲ, ਮੈਨੂੰ ਕਹਿਣਾ ਭੁੱਲ ਗਿਆ, ਕਿਉਂਕਿ ਇਹ ਡੈਮੋ ਕਲਾਸਿਸ ਵੀ ਦਿੰਦੇ ਨੇ। ਕਿਉਂਕਿ ਜਿੱਦਾਂ ਡੈਮੋ ਲਗਾ ਲਓ ਕਿ 3-4 ਦਿਨ ਤੁਸੀਂ ਆ ਸਕਦੇ ਹੋ ਫ੍ਰੀ ਆਫ ਕੋਸਟ, ਕੋਈ ਪੈਸਾ ਨਹੀਂ ਲੱਗੇਗਾ। ਡੈਮੋ ਦਾ ਮਤਲਬ ਤੁਹਾਨੂੰ ਡਿਟੇਲ ਦੱਸ ਦਿੰਦਾ, ਵੈਸੇ ਸਾਰਿਆਂ ਨੂੰ ਪਤਾ, ਪਰ ਮੈਂ ਡਿਟੇਲ ਦੱਸ ਦਿੰਦਾ ਕਿ 4-5 ਦਿਨ ਤੁਸੀਂ ਆ ਕੇ ਡੈਮੋ ਕਲਾਸਿਸ ਲੈ ਸਕਦੇ ਹੋ। ਇੱਕ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿੱਦਾਂ ਕੀ ਕਰਵਾਉਂਦੇ ਆ ਇੱਥੇ ਆ ਕੇ, ਨਾਲੇ ਵਿਊ ਦੇਖ ਜਾਓ। ਤੇ ਅਕੈਡਮੀ ਤਾਂ ਬਹੁਤ ਵਧੀਆ ਬਣੀ ਹੋਈ, ਸਫਾਈ ਕਾਫੀ ਹੈ, ਬਾਕੀ ਤੁਸੀਂ ਦੇਖ ਹੀ ਜਾਓ। ਹੁਣ ਮੈਂ ਉਹਨਾਂ ਦੇ ਆਫਿਸ ਵਿੱਚ ਹੀ ਬੈਠਾ ਹੋਇਆ। ਤੇ ਡੈਮੋ ਕਲਾਸਿਸ ਲੈ ਕੇ ਉਸ ਤੋਂ ਬਾਅਦ ਤੁਹਾਨੂੰ ਜੇ ਲੱਗ ਰਿਹਾ ਕਿ ਇਹ 'ਚ ਕੋਈ ਬੈਨੀਫਿਟ ਹੋ ਰਿਹਾ ਜਾਂ ਕੋਈ ਤੁਹਾਨੂੰ ਫਰਕ ਦਿਖ ਰਿਹਾ ਹੈ, 4-5 ਦਿਨ ਤਾਂ ਫਰਕ ਨਹੀਂ ਪੈਣਾ, ਪਰ ਤੁਹਾਨੂੰ ਆ ਕੇ ਇਹ ਦੇਖ ਸਕਦੇ ਹੋ ਕਿ ਕਿੱਦਾਂ ਕਰਵਾਉਂਦੇ ਆ। ਹੁੰਦਾ ਨਾ ਕੀ ਹੁੰਦਾ ਤੇ ਉਹ Yoga ਵਿੱਚ ਕੀ ਕਰਵਾਉਂਦੇ ਆ, ਤੁਸੀਂ ਆ ਕੇ ਪਰਸਨਲੀ ਦੇਖ ਸਕਦੇ ਹੋ। 4-5 ਦਿਨ ਦਾ ਤੁਹਾਨੂੰ ਡੈਮੋ ਫ੍ਰੀ ਆਫ ਕੋਸਟ ਹੋਏਗਾ। ਉਸ ਤੋਂ ਬਾਅਦ ਫੀਸ ਤੁਹਾਨੂੰ ਅਨੂ ਮੈਡਮ ਦੱਸ ਦੇਣਗੇ ਕਿ ਕੀ ਤੁਹਾਡਾ ਚਾਰਜਸ ਕੀ ਲੱਗਦੇ ਨੇ, ਕਿ ਕਾਫੀ ਇਹਨਾਂ ਦੇ ਸਕੀਮਸ ਵਗੈਰਾ ਵੀ ਚੱਲਦੀਆਂ ਰਹਿੰਦੀਆਂ, ਹਰ ਆਏ ਮਹੀਨੇ ਕੋਈ ਨਾ ਕੋਈ ਆਫਰ ਚੱਲਦੇ ਜਾਂਦੇ ਨੇ।
ਬਿਲਕੁਲ, ਆਫਰਸ ਆਉਂਦੇ ਨੇ।
ਤੇ ਉਹ ਆ ਕੇ ਤੁਸੀਂ ਇਹਨਾਂ ਨੂੰ ਨੰਬਰ ਤੁਹਾਡਾ ਥੱਲੇ ਮੈਂ ਇਹਨਾਂ ਨੂੰ ਮੈਂਸ਼ਨ ਕਰ ਦਿੱਤਾ, ਦੇਖ ਲਿਓ, ਤੇ ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰ ਦਿੱਤੀ ਹੋਈ ਥੱਲੇ, ਦੇਖ ਲਿਓ। ਇਹਨਾਂ ਦਾ ਇੱਕ ਨਾ ਪ੍ਰੋਫੈਸ਼ਨਲ ਇਹਨਾਂ ਨੇ ਆਪਣਾ ਇੰਸਟਾਗ੍ਰਾਮ ਦਾ ਅਕਾਊਂਟ ਵੀ ਬਣਾਇਆ ਹੋਇਆ, YouTube ਤੇ ਵੀ ਬਣਾਇਆ ਹੋਇਆ। ਇਹ ਡੇਲੀ ਕੁਛ ਨਾ ਕੁਛ ਨਾ ਐਕਟੀਵਿਟੀਜ਼ ਦਿਖਾਉਂਦੇ ਰਹਿੰਦੇ ਨੇ। ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਇਹਨਾਂ ਨੂੰ ਫੋਲੋ ਵੀ ਕਰੋ ਉੱਤੇ ਇੰਸਟਾਗ੍ਰਾਮ ਤੇ। ਫੋਲੋਅਰ ਕਾਫੀ ਇਹਨਾਂ ਦੇ 17-18 ਹਜ਼ਾਰ ਫੋਲੋਅਰਸ ਵੀ ਹੈਗੇ ਨੇ, ਵਿਊਜ਼ ਵੀ ਬਹੁਤ ਅੱਛੇ ਆ ਰਹੇ ਨੇ। ਤੇ ਤੁਸੀਂ ਇਹਨਾਂ ਨੂੰ anu yoga ਸੈਂਟਰ ਦੇ ਨਾਮ ਤੇ ਹੈਗਾ, anu yoga, ਕੀ ਨਾਮ ਹੈ? Anu yoga, Anu yoga studio inspiration, ਉਹਦੇ ਨਾਮ ਤੇ ਇਹਨਾਂ ਦਾ ਚੈਨਲ ਬਣਿਆ, ਇਹਨਾਂ ਦਾ ਇੰਸਟਾਗ੍ਰਾਮ ਤੇ ਅਕਾਊਂਟ ਹੈਗਾ, ਫੋਲੋ ਕਰੋ।
Anu yoga studio inspiration. ਹਾਂਜੀ।
ਉੱਥੋਂ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਣਾ ਉੱਥੇ ਕੀ ਕੁਝ ਹੋ ਰਿਹਾ, ਕੀ ਕੁਝ ਸਿਖਾਉਂਦੇ ਨੇ, ਕੀ ਮੋਟੀਵੇਟ ਕਰਦੇ ਨੇ। ਤੇ ਜੇ ਤੁਹਾਨੂੰ ਲੱਗ ਰਿਹਾ ਕੋਈ ਡੀਮੋਟੀਵੇਟ ਕੋਈ ਲੱਗ ਰਿਹਾ ਕਿ ਡੀਮੋਟੀਵੇਟ ਹੋ ਰਿਹਾ, ਆ ਕੇ ਇਹਨਾਂ ਕੋਲ ਤੁਸੀਂ ਉਹ ਲੈ ਸਕਦੇ ਹੋ, ਮੋਟੀਵੇਸ਼ਨ ਲੈ ਸਕਦੇ ਹੋ ਆ ਕੇ।
ਤੇ ਬਾਕੀ ਹੁਣ ਇਹ ਗੱਲਾਂ ਤੇ ਹੋ ਗਈਆਂ, ਤੇ ਜੇ ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਕਰਕੇ ਆਉਂਦੇ ਹੋ, ਆਹ ਜਿਹੜੀ ਵੀਡੀਓ ਚੱਲ ਰਹੀ ਹੈ, ਲਾਈਵ ਸੈਸ਼ਨ ਚੱਲ ਰਿਹਾ ਹੈ, ਲਾਈਵ ਤਾਂ ਨਹੀਂ ਹੈਗਾ, ਚਲੋ ਸਟ੍ਰੀਮ ਸੈਸ਼ਨ ਹੈ, ਤੇ ਇਹਨੂੰ ਜੇ ਸ਼ੇਅਰ ਕਰਕੇ ਆਉਂਦੇ ਹੋ, ਆ ਕੇ ਦਿਖਾਓਗੇ ਮਿਸ ਅਨੂ ਨੂੰ, ਇਹ ਤੁਹਾਨੂੰ ਕੰਸੈਸ਼ਨ ਵੀ ਕਰਨਗੇ, ਮਤਲਬ ਤੁਹਾਨੂੰ ਕੋਈ ਨਾ ਕੁਛ ਲੈਸ ਕਰਕੇ ਦੇਣਗੇ ਜਾਂ ਕੋਈ ਨਾ ਕੋਈ ਆਫਰ ਦੇਣਗੇ। ਇਹਨਾਂ ਦੀ ਜਿੰਨੀ ਹੋ ਸਕਦੀ ਹੈ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਮੈਂਟ ਕਰਨਾ ਹੀ ਕਰਨਾ, ਸ਼ੇਅਰ ਜ਼ਿਆਦਾ ਕਰੋ। ਜਿੰਨਾ ਸ਼ੇਅਰ ਕਰੋਗੇ ਲੋਕਾਂ ਨੂੰ ਫਾਇਦਾ ਹੋਏਗਾ। ਠੀਕ ਹੈ ਜੀ, ਹੁਣ ਕਾਫੀ ਗੱਲਾਂ ਹੋ ਗਈਆਂ, ਗੱਲਾਂ ਵੀ ਖਤਮ ਹੋ ਗਈਆਂ, ਕੁਐਸਚਨ ਵੀ ਖਤਮ ਹੋ ਗਏ ਨੇ। ਹੁਣ ਕੀ ਬੋਲਾਂ, ਤੇ ਮੈਨੂੰ ਤਾਂ ਗੱਲਾਂ ਹੀ ਨਹੀਂ ਆਉਂਦੀਆਂ ਪਈਆਂ, ਗਲਾ ਵੀ ਸੁੱਕ ਗਿਆ ਮੇਰਾ, ਪਾਣੀ ਲਿਆਈ ਮਾੜਾ ਜਿਹਾ। ਤੇ ਠੀਕ ਹੈ ਜੀ, ਹੁਣ ਮਿਲਦੇ ਹਾਂ ਅਸੀਂ ਨੈਕਸਟ ਵੀਡੀਓ ਵਿੱਚ। ਤੇ ਜੇ ਕੁਝ ਰਹਿ ਗਿਆ ਪੁੱਛਣ ਜੋਗਾ ਜਾਂ ਕੋਈ ਗੱਲਾਂ ਤੁਸੀਂ ਪੁੱਛਣਾ ਚਾਹੁੰਦੇ ਹੋ ਪਰਸਨਲੀ, ਜਾਂ ਕੁਝ ਤੁਹਾਨੂੰ ਲੱਗਦਾ ਕਿ ਕੁਝ ਮਿਸ ਹੋ ਗਿਆ ਹੈ, ਤੇ ਕੁਝ ਪਰਸਨਲ ਜਾਂ ਕੁਝ ਵੀ ਰਹਿ ਗਿਆ ਹੈ, ਕਹਿਣ ਦਾ ਮਤਲਬ ਮੈਨੂੰ ਕਹਿਣਾ ਨਹੀਂ ਆ ਰਿਹਾ ਹੁਣ, ਤੇ ਉਹ ਤੁਸੀਂ ਥੱਲੇ ਇਹਨਾਂ ਦਾ ਮੈਂ ਨੰਬਰ ਮੈਂਸ਼ਨ ਕੀਤਾ ਹੈ ਮਿਸ ਅਨੂ ਦਾ, ਮੇਰਾ ਨੰਬਰ ਵੀ ਮੈਂਸ਼ਨ ਕੀਤਾ ਹੈ। ਮੈਨੂੰ ਤਾਂ ਤੁਸੀਂ ਮੇਰੇ ਰਿਗਾਰਡਿੰਗ ਪੁੱਛੋਗੇ, ਇਹਨਾਂ ਦੇ ਰਿਗਾਰਡਿੰਗ ਕੁਝ ਪੁੱਛਣਾ ਹੈ, ਥੱਲੇ ਨੰਬਰ ਵੀ ਮੈਂਸ਼ਨ ਕੀਤਾ ਹੈ, ਆਈਡੀ ਵੀ ਮੈਂਸ਼ਨ ਕੀਤੀ ਹੋਈ, ਤੁਸੀਂ ਇਹਨਾਂ ਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ, ਇਹਨਾਂ ਨੂੰ ਪਰਸਨਲ ਮੈਸੇਂਜਰ 'ਚ ਵੀ ਪੁੱਛ ਸਕਦੇ ਹੋ, ਇਹਨਾਂ ਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਤੇ ਹੋਪ ਕਿ ਸਾਡੀ ਇਹ ਇੰਟਰਵਿਊ ਲੋਕਾਂ ਨੂੰ ਪਸੰਦ ਆਈ ਹੋਏਗੀ। ਜੇ ਕੁਝ ਕਮੀ ਪੇਸ਼ੀ ਰਹਿ ਗਈ ਹੈ ਜੀ, ਉਹਦੇ ਲਈ ਸਾਨੂੰ ਸੌਰੀ ਹੈ ਜੀ। ਤੇ ਬਾਕੀ ਇਹ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ ਵੱਧ ਤੋਂ ਵੱਧ, ਕਿ ਤਾਂ ਜੋ ਲੋਕਾਂ ਤੱਕ ਇਹ ਵੀਡੀਓ ਜਾ ਸਕੇ ਤੇ ਲੋਕ ਯੋਗਾ ਨੂੰ ਲੈ ਕੇ ਥੋੜਾ ਅਟੈਚ ਹੋ ਸਕਣ ਤੇ ਥੋੜਾ ਪ੍ਰੋਫੈਸ਼ਨਲ ਵੀ ਹੋ ਸਕਣ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਸਾਥ ਦਿੰਦੇ ਰਹੋ। ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ ਅਨੂ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।
ਮਿਲਦੇ ਹਾਂ ਬ੍ਰੇਕ ਤੋਂ ਬਾਅਦ, and best of luck.
Thank you ਜੀ, thank you so much.